ਰਾਤ ਦਾ ਨੀਂਦਾ।
ਤਾਂ ਨਹੀਂ ਕਹਿੰਦੇ ਚੱਲਦਾ ਇਹ।
ਪੈ ਗਈ ਸਨੈਪ। ਇਹ ਨਹੀਂ ਛੱਡਦੇ ਮੌਕਾ ਬਾਈ ਕੋਈ ਵੀ। ਉਹ ਕਿੰਨੀ ਹੋ ਗਈ? ਹੋ ਗਈ 150, 150 ਹੋ ਗਈ। ਕਿੰਨੀ ਹੋਈ?
154 Quintal ਹੋ ਗਿਆ।
154। ਐਦਾ ਹਾਂ ਤੰਗ ਤਾਂ ਨਹੀਂ ਰਾਣਾ ਇੰਨਾ ਹੋਣਾ ਨਹੀਂ ਤਾਂ ਇਹ। ਇੱਕ ਮੂਹਰੇ ਨਹੀਂ ਬਾਈ ਗੰਨਾ ਨਿਕਲਦਾ ਇੱਥੇ।
ਮੂਹਰੇ ਕਰਕੇ ਬਹੁਤ ਹੋ ਗਿਆ, ਫਰਕ ਪੈਂਦਾ।
ਬਹੁਤ ਫਰਕ ਪੈਂਦਾ ਮੂਹਰੇ ਦਾ।
ਕਿਵੇਂ ਆ?
ਠੀਕ ਆ।
ਮੂਹਰੇ ਗੰਨਾ ਨਿਕਲੇ ਸਹੀ ਗੱਲ
ਕਿੰਨਾ ਕਰਾਸ ਆ?
ਹੈ
ਬਣਦੀ ਹੈ।
ਕਿੰਨਾ ਕਰਾਸ ਆ?
ਰਾਸਤਾ
ਰਾਸਤਾ ਕੁਛ ਨਹੀਂ ਹੈਗਾ ਹੁਣ। ਹੁਣ ਤਾਂ ਸਾਲੀਆਂ ਟਰਾਲੀਆਂ ਸਾਰੀਆਂ 60 70 ਰਹਿ ਗਈਆਂ। 70 ਕੁ ਟਰਾਲੀਆਂ ਹੋਣਗੀਆਂ ਮਸਾਂ।
ਫੇਰ ਪਰਚੀ ਕੱਢ ਸਪਲਾਈ ਆਈ ਅੱਜ,
ਆ ਗਈ 400 ਕੱਢਤੀ ਅੱਜ,
ਅੱਜ ਨਿਕਲੀ ਆ, ਹੁਣ ਪਹੁੰਚ ਜਾਣੀ ਆ ਬਸ।
ਫੇਰ ਪਹੁੰਚ ਜਾਣੀ ਆ।
400 ਕੱਢਤੀ ਅੱਜ।
ਇਹ ਇੱਕ ਅਸਲ ਮਾ ਨਾ ਠੰਡ ਮਾ ਬਾਈ ਕਢਾਈ ਕੁਛ ਵੀ ਕਹੀ ਜਾਣ, ਕਢਾਈ ਵੀ ਹੁੰਦੀ ਹੈਗੀ। ਠੰਡ
ਉਹ ਟਾਲੀਆਂ
ਫਰਕ ਪੈ ਜਾਂਦਾ
ਮਾ ਫਰਕ ਪੈਂਦਾ ਹੀ
60 ਰਹਿ ਗਈਆਂ ਬਸ।
ਹੈ।
ਹੈ।
ਹਾਂ, 70 ਕੁ ਟਰਾਲੀਆਂ ਹੋਣਗੀਆਂ ਬਸ।
ਫਿਰ ਤਾਂ ਕੁਛ ਵੀ ਨਹੀਂ ਟਰਾਲੀ
ਰਾਤ ਮੇਰੇ ਮੂਹਰੇ 125 ਟਰਾਲੀ
ਇਹ ਟਾਈਮ 70 ਤਾਂ ਹੁਣ ਹੈਗੀਆਂ, ਹੁਣ ਇਹ ਟਾਈਮ ਟਰੈਲੀ ਪੈਂਦੀ ਆ ਅਸਲੀ।
ਲੱਗ ਗਈਆਂ ਜਾਣ ਬਸ।
ਜਾਣ ਲੱਗ ਗਿਆ।
ਹੁਣ ਲੱਗ ਗਿਆ ਹੁਣੇ ਜਾਣ, ਹੁਣ ਰਾਤ ਆਈ ਫੇਰ 120 25 ਸਵਾ ਸੌ ਹੋ ਜਾਣੀ।
100 ਦੇ ਉੱਪਰ ਚੱਲ ਜਾਣੇ, 40 45 ਟਰਾਲੀਆਂ ਪਹੁੰਚ ਗਈਆਂ, ਹੋਈ 100 ਦੇ ਉੱਪਰ ਚੱਲ ਜਾਣੀ ਫੇਰ।
ਇਹਦਾ ਫਰਕ ਪੈਂਦਾ
ਸ਼ਾਮ ਨੂੰ ਬੜੇ ਜਾ ਕੇ ਮਿਲ ਫਿਰ।
ਹੈ। ਨਹੀਂ ਜਿਹੜਾ ਬੰਦਾ ਨਾ 4 ਵਜੇ ਤੋਂ ਪਹਿਲਾਂ ਚਲੇ ਗਿਆ ਉਹ ਠੀਕ ਹੈ, ਜਿਹੜਾ ਉਹਦੇ ਬਾਅਦ ਗਿਆ ਹੁਣ ਜਾਣ ਨੂੰ ਬੰਦੇ ਨੇ 8 ਵਜੇ ਜਾਣਾ, ਜਿਹੜੇ 8 ਵਜੇ ਕਿਹੜਾ ਰਾਤ ਗਏ ਆ, 8 ਵਜੇ ਐਂਟਰ ਹੋਏ ਹੋਣੇ 7 ਵਜੇ, ਜਦ ਨੂੰ 35 40 ਟਰੈਲੀਆਂ ਪੈ ਜਾਂਦੀਆਂ।
ਪਾਉਣਾ ਢੇਰ
ਹੁਣ ਤੇ
ਪਵਾ ਲਾ ਕਿਸੇ ਦਾ
ਰਾਤ ਲੇਟ ਹੋ ਗਿਆ ਥੋੜਾ ਜਿਹਾ।
ਪੂਰੇ ਚੱਲਣ ਵਾਲਾ ਕੰਮ ਹੁਣ ਤੇ ਇਸ ਟਾਈਮ ਤੇ।
ਕੰਡਾ ਤਾਂ ਮੇਰਾ 1 ਵਜੇ ਦਾ ਹੋਇਆ ਹੋਇਆ, ਅੰਦਰ ਉਤਰਨੇ ਨੂੰ ਟਾਈਮ ਲੱਗ ਗਿਆ।
ਜਿਹੜਾ ਹੁਣ ਸਵੇਰੇ ਜਾਂਦਾ ਏ ਉਹਨੂੰ ਅੱਧੀ ਰਾਤ ਹੋ ਜਾਂਦੀ, ਉਹ ਵੀ ਫਾਇਦਾ ਨਹੀਂ ਹਨਾ। ਹੁਣ ਪੰਮੇ ਦੀ ਸਾਰੀ ਰਾਤ ਲੱਖ ਲਈ ਹੋਣੀ ਹੈ।
ਕੰਮਾ ਪਤਾ ਨਹੀਂ ਕਿੰਨੇ ਵਜੇ ਆਇਆ ਰਾਤ।
ਇਹ ਆਪਣਾ ਬਿਸਤਰਾ ਵਿਛਾ ਕੇ ਪੈ ਗਿਆ ਹੋਣਾ ਪੰਮਾ ਗਾ ਆਪਣਾ। ਪੰਮਾ ਰਾਤ ਆਇਆ, ਤੜਕੇ ਨੂੰ ਆਇਆ ਕਹਿੰਦਾ,
ਖੜ ਗਿਆ ਤਾਂ ਮਿਲ ਰਾਤ।
ਬਸ ਫਿਰ ਤੜਕੇ ਨੂੰ ਆਇਆ।
ਉਹ ਵੀ ਤਾਂ ਸਾਰੀ ਰਾਤ ਵਾਲੀ ਕੰਮ ਹੋ ਜਾਂਦਾ।
ਸੌਦਾ ਉਹਦਾ ਬਹੁਤ ਗਲਤ ਕੰਮ ਹੈ ਨਾ, ਬੰਦਾ ਪੈਣ ਜੋਗਾ ਯਾਰ।
ਤੜਕੇ ਨੂੰ 3 ਵਜੇ ਜਾਣਾ, ਰਾਤ ਨੂੰ ਉਧਰ 12 ਵਜੇ ਆਏ, ਉਹ ਵੀ ਤਾਂ ਸਾਰੀ ਰਾਤ ਲੰਘ ਗਈ।
ਹੋਰ
ਉਹ ਕਿਆ ਹੋਇਆ ਫਿਰ?
ਬਾਈ ਉਹ ਕੰਮ ਨਹੀਂ ਠੀਕ ਹੈਗਾ, ਜਾ ਕੇ ਬੰਦਾ ਸੌਂ ਤਾਂ ਲੈਂਦਾ।
ਉਹੀ ਗੱਲ ਕਹਿੰਦਾ ਮੈਂ। ਆ ਯਾਰ ਇਸ ਟਾਈਮ ਵਧੀਆ 4 ਵਜੇ ਲੱਗ ਜਾ, 4 ਵਜੇ
ਹਾਂ, ਸ਼ਾਮ ਨੂੰ ਜਾਓ ਯਾਰ, ਬਿਲਕੁਲ।
4 ਤੇ ਵੀ ਪਹਿਲਾਂ ਜਾਓ,
ਆਪਣਾ ਜਾ ਕੇ ਪੈ ਜਾਂਦਾ ਬੰਦਾ,
ਰਾਤ ਨੂੰ ਆਪਣਾ ਨੀਚੋਂ ਆ, ਦੂਏ ਦਿਨ ਦਿਨ ਚ ਵਿਹਲਾ ਹੋਊਗਾ, ਜਦ ਮਰਜ਼ੀ ਆ
4 ਤੇ ਪਹਿਲਾਂ
ਵਿਹਲਾ ਹੋ ਜਾਣਾ ਸ਼ਾਮ ਤਾਈਂ।
ਜਾ।
ਜਾ, 4 ਵਜੇ ਐਂਟਰੀ ਕਰਾ ਦੇ ਉੱਥੇ ਬਸ।
ਹੋਰ ਕਿਆ, ਲੋੜ ਹੀ ਨਹੀਂ ਹੈਗੀ,
ਬਸ 4 ਵਜੇ ਤੋਂ ਪਹਿਲਾਂ ਐਂਟਰ ਹੋਵੇ ਬੰਦਾ ਫਿਰ।
ਲੋੜ ਹੀ ਨਹੀਂ ਹੋਣੀ।
ਹੂੰ
ਪਹਿਲਾਂ 2 ਵਜੇ ਤੋਂ ਉੱਠ ਕੇ ਤੜਕੇ ਨੂੰ ਭੱਜੀ ਜਾ, ਸ਼ਾਮ ਨੂੰ ਫੇਰ ਰਾਤ ਨੂੰ ਆਉਂਦੇ ਨੂੰ
ਹੂੰ
ਬੁੱਢੇ ਵਾਲ ਨੂੰ ਟਰਾਲੀ ਲੱਦਣੀ ਹੈ, ਪਰਚੀ 8 ਤਰੀਕ ਦੀ ਹੈ।
1:30 2 ਵੱਜ ਜਾਂਦੇ ਆ। ਰਾਤ ਨੂੰ ਵਿਹਲਾ
ਹੈ
8 ਤਰੀਕ ਦੀ ਪਰਚੀ ਮਿਲੀ ਹੈ।
ਹੋਣਾ ਉਹਦੇ ਪੱਕਾ ਬਾਅਦ ਜ਼ਿਆਦਾ ਲੰਘ ਜਾਂਦੀ ਹੈ, ਬੰਦਾ ਖਾਣ ਤੇ ਜਾਂਦਾ।
ਮਿਲ ਗਈ 8 ਤਰੀਕ ਨੂੰ। ਫਿਰ ਪਹਿਲਾਂ ਲੜਾਉਣੀ 6 ਤਰੀਕ ਦਾ ਮੀਂਹ ਹੈ, ਪੁੱਛ ਲੈ ਅੱਗੇ ਨੂੰ।
ਛੇ ਦਾ ਮੀਆਂ ਬਾਬੇ
60% ਹੈ। ਜੇ ਪਹਿਲਾਂ ਲੱਦਦੇ ਠੀਕ ਹੈ, ਨਹੀਂ ਨਹੀਂ ਫਿਰ ਲੱਦਣੀ।
ਦੇਖਦੇ ਚੱਲ ਉਹਨੂੰ ਕਹਿੰਦਾ ਵੀ
ਪੁੱਛ ਲੈ ਭਈਆਂ ਨੂੰ, ਨਹੀਂ ਕਹੇਗਾ ਰਹਿਣ ਦੇ ਫਿਰ ਹਲੇ, ਨਹੀਂ ਫਿਰ ਲੋਹੜੀ ਤੋਂ ਬਾਅਦ ਜਗਦੀਪ ਨੇ ਵੀ ਲਿਆਉਣੀ ਚਲੇ ਜਾਏਗਾ।
ਕਿਤੇ ਮੇਰਾ ਕਿਆ ਵਾ, ਐਂ ਪੱਕਾ ਪੈਣੀ ਪੈਣਾ, ਕਿਆ ਪਤਾ ਨਹੀਂ ਨਾ ਹੀ ਪਵੇ।
ਲੋਹੜੀ ਦੇ ਬਾਅਦ ਮੈਂ ਫੇਰ ਲਿਆਉਣੀ, ਲੋਹੜੀ ਦੇ ਬਾਅਦ ਫੇਰ ਲਾ ਦੇਣੀ।
ਕਿਆ
ਉਰੇ ਮੁਕਾ ਲੂੰਗਾ ਤੂੰ ਗੰਨਾ।
ਹਾਂ
ਹਾਂ, ਉਰੇ ਨਹੀਂ ਮੁੱਕਣਾ ਹੈਗਾ।
ਹੁਣ 8 ਤਰੀਕ ਦੀ ਹੈ।
ਤਾਂ ਲੋਹੜੀ ਦੇ ਬਾਅਦ ਲਾਉਣੀ ਬੁੱਢੇ ਵਾਲ ਦੀ, ਇਕੱਠੇ ਦੇ ਚੱਲੂਗੇ ਇੱਕ ਹੋਰ।
ਉਹ ਮੈਂ ਤਾਂ ਲਾ ਤਾਂ ਹੁਣ ਵੀ ਲੈਣੀ ਸੀ ਉੱਥੇ ਨੂੰ, ਹੁਣ 18 ਵਢਾਉਣਾ ਪੈਣਾ, ਉਹਦਾ ਮੋਢਾ ਰੱਖਣਾ ਜਾਂ 95 ਵਢਾਉਣਾ ਪੈਣਾ। ਚੱਕਰ ਦਾ ਆਹ ਹੁਣ ਤਾਂ ਵੱਢਿਆ ਫੁੱਟਣਾ ਨਹੀਂ ਹੈਗਾ।
ਹੁਣ ਤੈਨੂੰ ਭਈਏ ਕੱਟ ਕਹਿੰਦੇ ਫਿਰ
ਇਹਨੂੰ ਭਈਆ ਕਹਿੰਦਾ 6 ਤਰੀਕ ਨੂੰ ਲੱਦ ਦੂੰਗਾ।
ਤੈਨੂੰ
200 ਲੋਡ ਕਰਾ ਫਿਰ
ਉਹ ਵੀ ਕੰਮ ਨਾ ਕਰ
ਹੈਂ,
200।
ਪੈਨਲ ਦਾ,
200 ਹੀ ਲੱਦਣਾ।
ਹੂੰ ਬੁੱਢੇ ਹਾਲ ਜਾਣਾ ਫਿਰ 200 200 ਜਾ ਕੇ ਫਾਇਦਾ ਯਾਰ।
ਪੈਨਲ ਦਾ ਆਪਦਾ ਦੇ 6 ਨੂੰ ਮੀਂਹ ਦੱਸਿਆ ਹੋਇਆ ਕਹ ਜੇ ਤਾਂ 5 ਨੂੰ ਲੱਦਦਾ, ਠੀਕ ਨਹੀਂ ਗੱਲ, ਤਾਂ ਦੱਸ ਕਾ ਨਹੀਂ ਮੈਂ ਪਰਚੀ ਨਹੀਂ ਲਿਆਉਣੀ ਫਿਰ ਕਿ 6 ਨੂੰ ਮੀਂਹ ਹੈ।
ਉਹਨੂੰ ਅੱਜ ਆ ਕੇ ਆਉਂਦਾ ਉਹਦੇ ਕੋਲ ਸ਼ਾਮ ਨੂੰ, ਉਹਨੂੰ ਕਹਿਣਾ 5 ਤਰੀਕ ਪਰਚੀ ਤਾਂ ਦੇਤੀ ਉਹਨੇ।
ਇਹ ਬੁੱਢੇ ਹਾਲ ਜਾਂਦੀ ਸੀ ਖਾਲੀ ਫਿਰ ਕੱਢਾਂ ਨਾ ਉੱਥੇ।
ਨਾ ਨਾ, ਆਹੀ ਪ੍ਰੋਸੀਜਰ ਤਾਂ ਆਹੀ ਆ।
ਬੁੱਢੇ ਵਾਲਾ ਆਏ ਆ ਵੀ 200 Quintal ਗੰਨਾ ਚੱਲ ਜਾਣਾ।
ਉੱਥੇ
ਇਹਨੂੰ ਤਾਂ ਪਰਵਾਹ ਹੈ ਸਾਲੇ ਨੂੰ, ਗੋਲੀ ਪਾ ਕੇ ਜਾਂਦੇ ਆ।
ਉਹ 200 ਤਾਂ ਉਰੇ ਵੀ ਲੈ ਜਾ ਤੂੰ, ਉਹਦਾ ਤਾਂ ਥੋੜਾ ਰੌਲਾ। ਗੱਲ ਤਾਂ ਐ ਉਰੇ ਹੁਣ ਪਰਚੀ ਤੈਨੂੰ ਲੇਟ ਆਉਣੀ, ਉੱਥੇ ਗੰਨਾ ਘੱਟ ਆ, ਸਪਲਾਈ ਤੁਹਾਨੂੰ ਇਹਨਾਂ ਨੇ ਦੇਤੀ ਉੱਥੇ ਹੀ। ਉਹ
ਸਪਲਾਈ ਦੇਤੀ ਇਹਨਾਂ ਨੇ, ਉਰੇ
ਵਧੀਆ ਫਿਰ
ਮੈਂ ਤੁਹਾਨੂੰ ਪਿਛਲੇ ਨੰਬਰ ਦੀ ਪਰਚੀ ਕੱਢ ਕੇ
ਸਪਲਾਈ ਲੇਟ ਆਉਣੀ ਹੁਣ।
ਨਾ, ਵਧੀਆ ਵਧੀਆ, ਹਾਂ ਹਾਂ ਠੀਕ ਆ ਠੀਕ ਆ।
ਦੇਤੀ ਆ। ਹਾਂ,
50 ਕੁ ਪਰਚੀਆਂ ਕੱਢਦੇ
ਪਰ ਐਂ ਫਿਰ 100 ਸੂ ਨਾ 200 ਜਾ ਕੇ ਫਾਇਦਾ, ਲੰਬਾ ਬਾਟ ਲਾ।
ਮੈਂ ਕੱਲ ਕਮਲ ਨੂੰ ਪੁੱਛਿਆ, ਮੈਨੂੰ ਐਂ ਤਾਂ ਮੈਂ ਕਿਹਾ ਚੱਲ ਜੇ ਵੱਧ ਤੇ ਵੱਧ ਬੰਦੇ ਉੱਧਰ ਨੂੰ ਜਾਣਗੇ, ਉਰੇ ਰਸ਼ ਘੱਟ ਜਾਣਾ।
ਹਾਂ
ਉਹ ਕਹਿੰਦਾ ਕਿਸੇ ਬੰਦੇ ਨੇ ਰਿਸਪੌਂਸ ਵੀ ਨਹੀਂ ਦਿੱਤਾ। ਕਹਿੰਦਾ ਤੇਰਾ ਫੋਨ ਆਇਆ, ਤੈਨੂੰ ਕਰਿਆ ਉਹਦਾ, ਇਹਦਾ ਆਇਆ ਤਾਂ ਇੱਕ ਬੜੀਆਂ ਝੱਲੀਆਂ ਦੇ ਬੰਦੇ ਦਾ ਆਇਆ, ਤਿੰਨ ਜਣਿਆਂ ਦਾ ਕਹਿੰਦਾ ਤੁਹਾਡਾ ਆਇਆ।
ਹੂੰ। ਨਾ ਹੁਣ ਬਹੁਤ ਆ ਗਏ। ਹੁਣ ਟਰਾਲੀ ਉੱਥੇ ਮੰਗਦੇ ਆ ਪਰਚੀ, ਹੁਣ ਪਰਚੀ ਨਹੀਂ ਦਿੰਦੇ। ਉਹ ਕਹਿੰਦੇ ਵੀ 50 ਹੀ ਕੱਢਣੀ ਨਹੀਂ ਕੱਢਤੀਆਂ, ਵੀ ਹੁਣ 13 ਤਰੀਕ ਨੂੰ ਨਿਕਲਣੀ।
ਬਾ ਉਹ ਵੀ ਫਿਰ ਹਿਸਾਬ ਨਾਲ ਚੱਲਦੇ ਆ ਫਿਰ, ਠੀਕ ਆ ਫਿਰ ਤਾਂ ਯਾਰ।
ਅੱਛਾ, ਫਿਰ ਚੱਲ ਲੋਹੜੀ ਤੋਂ ਬਾਅਦ ਲਾਉਂਗੇ ਫਿਰ ਤਾਂ। ਚੱਲ ਠੀਕ ਆ ਫਿਰ, ਲਾਇਆ ਇੱਕ ਤਾਂ ਵੀ ਕਿਆ।
ਵੀ 50 50 ਕਿਹੜੇ, ਹਾਂ ਮੰਨ ਲਾ।
ਹਾਂ,
50 ਟਰਾਲੀਆਂ ਕੱਢਦੇ ਆ ਬਸ।
ਭਈਆਂ ਨੂੰ ਫੋਨ ਕਰ ਉਹਨਾਂ ਨੂੰ, ਕੱਲ੍ਹ ਨੂੰ ਘੱਟ ਦੋਗਾ, ਠੀਕ ਨਹੀਂ ਗੱਲ?
ਬਸ ਚੱਕ ਪਰਚੀ ਆਪਣੀ 200 ਲਾ ਗੇੜਾ ਵਿਹਲਾ ਉਹ ਬਾਈ ਕੰਮ ਮੁੱਕਦਾ।
ਹਾਂ, ਆਪਣੀ ਲਾਦੀ ਕਢਾ ਦੇ ਉਧਰ ਲਈ ਆ, ਠੀਕ ਨਹੀਂ ਗੱਲ? ਤੇ ਲੋਹੜੀ ਵੀ ਆ ਗਈ ਮੂਹਰੇ ਯਾਰ, 8 9 10 11
ਇਹਦਾ ਕਿਆ ਪਤਾ, ਇਹਦਾ ਅਪ੍ਰੈਲ ਦਾ ਚੱਲੀ ਜਾਣਾ।
ਮੋਢੇ ਵਾਲਾ ਨਾ ਵੜਾਈ, ਜਿਹੜਾ ਮੋਢਾ ਰੱਖਣਾ ਉਹ ਨਾ ਫੜਾਈ, ਜਿਹੜਾ ਪੱਟਣਾ ਪੁੱਟਣਾ।
13 ਦੀ ਲੋਹੜੀ ਹੈ।
95 ਪੱਟਣਾ ਉਹ 95 ਲੱਦਣਾ।
ਹਾਂ ਬਸ ਫਿਰ ਉਹ ਵੜਾ ਲਾ ਆਪਣਾ, ਫਿਰ ਤੇਰੇ ਕੋਲ ਤਾਂ ਹੈਗਾ।
ਹਾਂ ਚੱਲੀਆਂ ਮੈਂ ਕਰ ਖਾਲੀ ਨੂੰ
ਮੈਂ ਤਾਂ ਮੋਢਾ ਰੱਖਣਾ, ਮੈਂ ਤਾਂ ਤਾਂ ਨਹੀਂ ਲਈ ਪਰਚੀ, ਪਰਚੀ ਤਾਂ ਮਿਲਦੀ ਦੀ ਗੱਲ।
ਚਲ ਦੇਖੋ ਫਿਰ ਤਾਂ ਭਈਆਂ ਨੂੰ ਕਹਿ, ਜੇ ਭਈਏ ਕਹਿੰਦੇ ਆ ਵੀ 5 6 ਨੂੰ ਘੜੂੰਗਾ ਫੇਰ ਨਹੀਂ ਕਢਾਉਣੀ ਮੈਂ। ਆਹ। ਫੇਰ ਉਹੀ ਗਾਹ ਪੈਣਾ ਫੇਰ ਤੈਨੂੰ ਗਿਆ ਜਗਦੀਪ
ਲਾ ਦੇ ਕੱਲ ਨੂੰ ਮੈਂ ਫੜ ਕੇ ਆਉਂ।
ਲੱਗੂਗੇ ਤਾਂ ਐ।
ਦੇਖਦਾ ਮੈਂ ਜਾਂਦਾ ਉਹਦੇ ਕੋਲ, ਉਹਨੂੰ ਕਹਿਣਾ 6 ਤਰੀਕ ਨੂੰ ਮੀਂਹ ਦੱਸਿਆ ਹੋਇਆ। ਹਾਂ, 6 ਨੂੰ ਦੱਸਿਆ ਕਿ 5 ਨੂੰ?
5 6 ਦੋਵਾਂ ਨੂੰ ਸਭ
ਦੋ ਨੂੰ ਦੱਸਿਆ ਹੋਇਆ।
ਫੇ ਗੋਡੇ ਰਹਿ ਗਏ,
ਗੋਡੇ ਕਿਤੇ ਪਏ, ਗੋਡੇ ਪਏ ਹੋਵਾਂ।
ਉਹ ਖਬਰੇ ਪੈਣਾ ਹੀ ਨਹੀਂ, ਮੌਸਮ ਦਾ ਸਾਫ ਹੀ ਹਾਲੇ।
ਚਲੋ ਤੇਰੀ ਮਰਜ਼ੀ, ਨਾ ਮੰਨ ਫਿਰ।
ਤੈਨੂੰ ਮੈਂ ਕੱਲ ਪੁੱਛਿਆ ਨਾਲੇ, ਮੈਂ ਕਿਹਾ ਮੀਂਹ ਹੈਗਾ, ਕਹਿੰਦਾ ਹੈ ਨਹੀਂ।
ਮੀਂਹ ਪੈ ਗਈ, ਮੌਸਮ ਖੁੱਲਣਾ ਹੁਣ।
ਮੈਂ ਕਿਹਾ ਤੂੰ ਕਦ ਕਿਹਾ ਹੈ ਨਹੀਂ, ਮੈਂ ਕਿਤੇ ਸੁਰਤੀ ਮੈਂ ਹੋਰ ਹੋਣਾ, ਤੈਨੂੰ ਮੈਂ ਦੱਸਿਆ ਵੀ ਮੀਂਹ ਹੈਗਾ।
ਤੈਨੂੰ ਪੁੱਛਿਆ ਨਹੀਂ ਮੈਂ ਉੱਥੇ ਹੁੰਦਾ।
ਉਹ ਮੈਂ ਤਾਂ ਰਾਤ ਦੇਖਿਆ ਬਾਈ 55 ਫੈਂਟ ਦੱਸਿਆ ਵਾ, ਮੀਂਹ ਪਹਿਲਾਂ ਹੈ ਨਹੀਂ ਤਾਂ ਆ ਪੁੱਛ, ਅੱਜ ਦੇਖਿਆ ਮੈਂ 60 ਫੈਂਟ ਦੱਸਿਆ ਵਾ, ਹੁਣ ਦਿਖਾਇਆ ਮੈਂ ਇਹਨੂੰ।
60% ਦੱਸਦਾ
ਇਹਦਾ ਕਿਆ ਪਤਾ, ਇਹਦਾ ਕੱਲ ਨੂੰ ਕਹਿੰਦੇ ਵੀ ਪੈਣੀ ਨਹੀਂ।
ਹਰਜੀਤ ਸਿੰਘ
ਹੁਣ ਮੈਂ ਕਿਆ ਕਰਾਂ, ਮੈਂ ਤਾਂ ਤੈਨੂੰ ਦੇਖ ਕੇ ਦੱਸਿਆ। ਜੇ ਮੇਰੇ ਕਿਹੜੇ ਸਿੱਧੀ ਗੱਲ ਪਤਾ, ਰੱਬ ਕਰੇ ਵੀ ਹਾਂ ਦੱਸ ਭਾਈ ਕਾਗਜ਼ ਪਾਉਂਗਾ
60% ਆ ਭਾਈ।
ਹੈਗਾ।
ਹੈਗਾ ਕਿ ਨਹੀਂ।
ਪੈ ਜਾਣਾ ਇਹ ਤਾਂ।
ਦਾਦਾ ਆਈਫੋਨ ਆ, ਹੋਰ ਦੇ ਫੋਨ ਦੇ ਕੇ ਫੜ ਕੇ
ਪਊਗਾ 60।
ਹੈ ਸੋਮਵਾਰ ਨੂੰ ਆ।
ਤਾਂ ਉਹੀ ਗੱਲ ਦੱਸਦਾ, ਕਿਤੇ ਹੋਰ ਦੇ ਫੋਨ ਫੜ ਕੇ ਦੇਖ, ਦੱਸਦਾ ਆਈਫੋਨ ਹੈ ਇਕੱਲਾ।
ਪੈ ਜਾਣਾ 60% ਤੋਂ।
ਇਹਦੇ ਫੋਨ ਦੇਖਿਆ ਮਤਲਬ ਕਿ ਹੈ ਉਹ ਨਹੀਂ ਮੀਂਹ ਧੁੱਪਾਂ ਦੱਸਦਾ ਤਾਂ। ਅੱਛਾ ਸਾਈ ਹੁਣ ਕਿੱਥੇ ਹੋਣਾ
ਹੁਣ ਸਾਲਾ ਦੱਸਣ ਲੱਗ ਗਿਆ
ਦੇ ਦੇਖ ਤਾਂ ਲਈਏ, ਕਿਆ ਪਤਾ
ਖਬਰੇ ਜਰਾ ਰੋਟੀ ਰਾਟੀ ਖਾ ਕੇ ਦੱਸਣ ਲੱਗ ਗਿਆ ਹੋਵੇ।
ਖਬਰ ਇਹਨੂੰ ਅਕਲ ਜੀ ਆਈ ਗਈ ਹੋਵੇ।
ਹੂੰ
ਬਈਆਂ ਦੇ ਬਾਲੇ ਪਲਾਈ ਫਿਰਦੇ ਆ ਚੱਲ,
ਹੈ।
ਚੱਲ ਕੋਈ ਨਾ, ਕਰੀ ਆਉਣੀ ਜਿੱਥੇ ਮੈਂ ਲੱਗੀ 100 Quintal.
ਬਈਆਂ ਦੇ ਬਾਲੇ।
ਹੈ।
ਉਹ ਅੱਛੇ ਓਏ।
ਉਰੇ ਵੀ ਆਈ ਹੋਈ ਇੱਕ 4500 ਨੰਬਰ ਪਰ ਆ ਜਾਣੀ ਪਰਸੋਂ।
ਫਿਰ ਉਹਦਾ ਪਰਚੀ ਦੇ ਕੇ ਬਣੂ ਫਿਰ ਜਿਹੜੀ ਕਢਵਾਈ ਹੈ ਉਹ।
ਕਿਹੜੀ? ਉਹ ਤਾਂ ਲੱਦ ਹੋਣੀ ਐ,
ਲੈ
ਫੇਰ
ਉਹ ਤਾਂ ਲੱਦਣੀ ਪੈਣੀ ਐ, ਕਹਿੰਦਾ ਮੈਂ ਉਹਨੂੰ ਵੀ ਲੱਦ।
ਉਹ ਕਿਆ ਕਹਿੰਦਾ ਇਹ? ਹਾਂ ਨਹੀਂ ਮਤਲਬ ਵਿਊ ਮੋਰ।
ਫੋਨ ਮਾਰ ਉਹਨੂੰ ਹੁਣੀ, ਇਹ ਤਾਂ ਹੋਰ ਦਾ ਵੱਢਣ ਲੱਗ ਜਾਣਾ ਫਿਰ। ਲੱਦ ਕੇ ਖੜਾ ਦੇ, ਕੋਈ ਚੱਕਰ ਨਹੀਂ। ਠੀਕ ਨਹੀਂ ਗੱਲ?
ਉਹਨੂੰ ਕਹਿਣਾ 2 ਦਿਨ ਅੜਕ ਕੇ ਲੱਦ ਦੀ, ਜਿਹਦੀ ਲੱਦਣੀ ਮੇਰੀ ਟਰਾਲੀ ਲੱਦ।
ਨਾ
ਜਾ ਕੇ ਆਉਂਦਾ ਉਹਦੇ ਕੋਲ।
ਨਾ ਨਾ, ਠੀਕ ਹੈ ਗੱਲ, ਤਾਂ ਹੀ ਗੱਲ ਬਣਨੀ ਜਗਦੀਪ। ਕਿਆ ਪਤਾ ਮੌਸਮ ਘੜੀ ਮਾ ਖਰਾਬ ਹੋ ਜਾਂਦਾ ਯਾਰ।
ਉਹਨੂੰ ਕਹਿਣਾ ਪਰਸੋਂ ਟਰਾਲੀ ਲੱਦ, ਪਰਸੋਂ ਲਦਾ ਦੇਣੀ ਮੈਂ।
ਹਾਂ,
ਲਿਆ ਦੇ ਕੇ ਵਿੱਕਰੇ ਪਾਣੀ ਕਰਕੇ ਲੱਗ ਕਿਹੜਾ ਹੋਊਗਾ।
200 ਨੂੰ ਜਾਊ, ਥੋੜਾ ਘੱਟ ਚਲੀ ਜਾਊ ਤਾਂ ਕਿ ਉੱਥੇ। ਠੀਕ ਨਹੀਂ ਗੱਲ?
ਆ ਦੇ ਬਾਈ, ਲੈ ਇਹ ਚ ਹੈ ਨਹੀਂ।
ਹਾਂ,
ਆ ਦੇਖੋ ਫੋਨ ਬਾਈ, ਸੰਡੇ ਮੰਡੇ, ਮੰਡੇ ਦਾ ਹੈ ਨਹੀਂ ਦੱਸਦਾ ਭਾਈ। ਤੂੰ ਆਪਣਾ ਆਈਫੋਨ ਕੱਢੀ, ਆਈਫੋਨ ਚ ਦੇਖੀਏ। ਖੋਲ ਉੱਪਰ ਦੇ। ਆਈਫੋਨ ਕਹਿੰਦਾ ਹੈਗਾ, ਫੜਾ ਦੇ ਮੈਨੂੰ, ਮੈਂ ਕਿਤੇ ਅਣਜਾਣ ਆ, ਮੈਨੂੰ ਪਤਾ ਨਹੀਂ ਲੱਗਦਾ।
ਉਹ ਨਹੀਂ, ਇੱਕ ਮਿੰਟ, ਇੱਕ ਮਿੰਟ।
ਦੰਦਾ ਹੀ ਨਹੀਂ ਫੋਨ ਬਾਈ, ਕੋਈ ਹੈ ਕੁਛ?
ਕਿ ਜਾਣਾ ਮੈਂ ਸਵੇਰੇ ਪੱਕਾ ਹੈ।
ਹਾਂ ਹਾਂ, ਤੁਸੀਂ ਦੱਸੋ ਪੱਕਾ।
ਮੈਂ ਇੱਕ ਵਾਰ ਫੋਨ ਕਰ ਦਿਓ।
ਉਹ ਵੈਦਰ ਰਿਪੋਰਟ, ਵੈਦਰ ਖੋਲ ਬਾਈ, ਵੈਦਰ। ਓ ਬਾਈ, ਉਹ ਵੈਦਰ ਖੋਲ ਆ ਗੁਰੂ।
ਉਹ ਖੜ ਜਾ, ਗੂਗਲ ਪਰ ਕਰੂੰਗਾ।
ਆ
ਕਿਆ ਕਹਿੰਦਾ ਇਹ?
ਬੰਦੇ ਸਾਡਾ ਸਿੱਧਰ ਆ, ਆ ਬੰਦਾ ਸਾਡਾ ਥੋੜਾ ਸਿੱਧਰ ਆ।
ਹਾਂ,
ਇਹਨੂੰ ਕਰੀਆਂ ਜੋ ਕਰਦਾ, ਬਾਅਦ ਚ ਫੜਦਾ ਇਹਦੇ ਫੋਨ ਮੈਂ। ਹੋ ਗਿਆ ਓਕੇ ਤੇਰਾ?
ਆ ਦੱਸਦਾ ਕੁਛ ਮੇਰੇ ਵਾਲਾ ਕਿ ਨਹੀਂ?
ਖੜ ਜਾ।
ਤੇਰੇ ਵਾਲਾ ਕਹਿੰਦਾ ਹੈ ਨਹੀਂ।
ਹਾਂ,
ਇਹਦਾ ਕਹਿੰਦਾ ਬੰਦ ਹੈ।
ਇਹ ਕਹਿੰਦਾ ਹੈ ਨਹੀਂ। ਤੂੰ ਦੱਸੂਗਾ ਵੀ 5-7 ਹਜ਼ਾਰ ਵਾਲਾ ਹੈ।
ਹਾਂ ਦੇ ਫੜਾ, ਮੈਂ ਕੱਢਾਂ ਹੁਣ।
ਨਹੀਂ, ਮੇਰੇ ਵਾਲੇ ਮੈਂ ਤਾਂ ਆਪ ਨੂੰ।
ਦੇਖੀ ਹੁਣ ਨਿਕਲੂਗਾ।
ਲੈ ਫੜਾ, ਮੈਂ ਕੱਢਾਂ।
ਖੜ ਜਾ ਇੱਕ ਮਿੰਟ ਆ ਬੰਦ।
ਕਿਆ ਕਰੀ ਜਾਂਦਾ ਯਾਰ ਤੂੰ?
ਉਹ ਇਹਨੂੰ ਪਤਾ ਹੀ ਨਹੀਂ ਹੈਗਾ।
ਮੈਂ ਕੰਨ ਮਾਰ ਰੱਖ ਕੇ।
ਕੱਢ ਹੁਣ, ਕੱਢ ਦੇ। ਤੇਰਾ ਵੀ ਤਾਂ ਆਇਆ ਹੁਣ ਸਿੱਧਾ ਹੀ ਹੈ।
ਮੈਂ ਤਾਂ ਗੂਗਲ 'ਤੇ ਕੱਢਿਆ ਤਾ ਵੈਦਰ।
ਉਹ ਵੀ ਤਾਂ ਗੂਗਲ 'ਤੇ ਕੱਢਦਾ ਕਰਦਾ ਮੈਂ, ਇਹਦਾ ਆਪਣੀ ਦੇਖਦੀ ਐ ਵੈਦਰ ਐਪ ਚ ਕਿੱਥੇ ਤੇਰੀ ਵੈਦਰ ਐਪ ਹੀ ਨਹੀਂ ਹੈਗੀ ਤੇਰੇ ਫੋਨ 'ਚ।
ਭਰ ਦੇ ਵਾਲੀ ਨੂੰ ਭਰ
ਉਰੇ ਹੁੰਦੀ ਪਈ ਯਾਰ, ਸਭ ਦੇ ਹੁੰਦੀ, ਇਹਦੇ ਬਿਨਾਂ ਕਦੇ ਨਹੀਂ ਹੈਗੀ।
ਲੈ ਕਿੱਥੇ ਡੇਟ ਹੋ ਗਈ ਹੋਣੀ ਭਾਈ।
ਲੈ ਕੱਢ ਜਾ ਹੁਣ, ਕੱਢਦਾ ਮੈਂ।
ਵਾਹਿਗੁਰੂ।
ਆ ਦਿਖਾਵਾਂ ਤੈਨੂੰ ਹੁਣ ਕਿੱਥੇ ਆਉਂਦਾ। ਨਟ ਚੱਲਦਾ ਤੇਰਾ?
ਗੰਨਾ ਦਾ 150 ਵੀ ਚਲੇਗਾ ਉੱਥੇ ਨੂੰ ਬਹੁਤ ਹੈ।
ਹੂੰ ਹੂੰ ਚੱਲ
150 ਤੋਂ ਕਰਨਾ ਥੋੜਾ ਥੋੜਾ।
ਆ ਗਿਆ।
ਪੈ ਗਿਆ ਭਾਈ।
ਆ ਲੈ, ਆ ਦੇ ਸੋਮਵਾਰ ਬਾਈ, ਸੋਮਵਾਰ ਦਾ ਕਿੰਨਾ?
154 Quintal,
60।
60। ਮੰਨ ਗਿਆ ਹੁਣ।
154 ਕਹਿੰਦਾ ਇਹ।
ਮੈਂ ਤਾਂ ਗੂਗਲ ਪਰ ਦੇਖਿਆ ਤਾਂ।
154 Quintal ਹੋ ਗਿਆ ਫਿਰ। ਥੋੜਾ ਵਜਨ ਦਿੱਤਾ, ਪੂਰਾ ਵਜਨ ਦਿੱਤਾ ਯਾਰ।
150, 150 ਦੀ ਪਰਚੀ ਦੀ ਹੋ ਗਿਆ ਬਥੇਰਾ।
ਇਹ ਥੋੜਾ ਹੈ, ਬਥੇਰਾ।
ਚਲ ਬਾਲ ਬਾਲ ਤੋਂ ਨੀਚੇ ਜਾਣਗਾ ਫਿਰ। ਚਲੋ ਠੀਕ ਆ, ਮੈਂ ਹੁਣ ਮਿਲੋ ਭਾਈ, ਹੁਣ ਮਿਲੋ ਗੁਰਿੰਦਰ ਨੂੰ।
ਹਾਂ ਹਾਂ, ਬੈਠੋ
ਮੇਰੇ ਨੱਕ ਨੂੰ ਚੜ ਗਿਆ।
ਨਾ। ਤੂੰ ਹੁਣ ਪਿਆ ਹੀ ਹੈ ਸਵੇਰ ਦਾ ਕਿ ਖੇਲਦਾ ਤਾ?
ਪਰ ਸੱਤੇ ਕਾਦਲ,
ਕਹਿੰਦਾ ਵੀ ਤਾਂ ਪਿਆ ਨਹੀਂ ਹੈਗਾ।
ਖੇਲਦਾ ਤਾ ਜੀ।
ਪਰ ਸੱਤੇ ਕਾਦਲ।
ਅਸੀਂ ਦੇਖ ਲੈ ਕਿੰਨਾ ਸੇਕ ਲਏ ਉਰੇ। ਹੋ
ਇਹਨੂੰ ਕਿੱਥੇ ਬਾਈ, ਉਹ ਤਾਂ ਵਿਹਲਾ ਬੰਦਾ।
ਸਾਰਾ ਸਮਾਨ ਤੋੜ ਕੇ ਰੱਖਤਾ ਇਹਨੇ।
ਕਿਆ ਕਿਹੜਾ ਸਮਾਨ ਤੋੜਤਾ?
ਸਾਈਕਲ ਜੀ ਸਾਲੀ ਜਿਹੜੀ ਰੁੜ ਕੇ ਜਾਂਦੀ, ਉਹਦੇ ਨਟ ਕਿਤੇ, ਬੈਰਿੰਗ ਕਿਤੇ ਹੈ। ਹੁਣ ਰੱਖ ਤਾਂ ਇਕੱਠਾ ਕਰਕੇ ਨਹੀਂ, ਜਿਹੜਾ ਬੈਰਿੰਗ ਗਿਰਿਆ ਤਾਂ ਉਹਦਾ।
ਚੱਲ ਕਿਹੜੇ ਬਹੁਤ ਘੈਂਟ ਤੀ ਉਹ, ਬੇਕਾਰ ਤੀ ਉਹ, ਟੁੱਟ ਗਈ
ਨਾ ਨਾ, ਵਧੀਆ ਦੀ ਯਾਰ।
ਟੁੱਟ ਗਈ ਟੁੱਟ ਗਈ ਯਾਰ, ਬੇਕਾਰ ਚੀਜ਼ ਤੀ।
ਜਿਹੜੀ ਇੱਕ ਪੈਰ ਰੱਖ ਕੇ ਆਏ ਰੋੜੇ ਕਰਦੇ, ਨੱਠ ਕੇ ਨੱਠੇ ਕਰਦੇ ਇੱਕ ਪੈਰ ਰੱਖ ਕੇ।
ਉਹ ਵੀ ਕਿਹੜੇ, ਉਹ ਵੀ ਬੇਕਾਰ ਤੀ।
ਦਾਦੂ।
ਹਾਂ।
ਮੈਂ ਕਾਲੀ ਥੀ, ਦੱਸਾਂ ਕਿਉਂ?
ਹਾਂ।
ਕਿ ਉਹਨੇ ਮੇਰੇ ਸਿਰ ਪਰ ਸੱਟ ਮਰਵਾਈ ਤੀ।
ਉਹਨੇ ਮਰਵਾਈ ਤੀ?
ਤਾਈ ਦਾ ਮੈਂ ਤੋੜੀ ਆ।
ਤਾਈ ਤੋੜੀ ਹੈ ਕਹਿੰਦਾ।
ਲੱਛਣ ਆਪਦੇ ਠੀਕ ਹੈ ਤੇਰੇ, ਸੱਟ ਨਾ ਮਰਾਤੀ ਹੈ ਤੇਰੇ।
ਹਾਂ, ਹਟੂ ਨੇ ਮਰਾਈ ਤੀ।
ਪਰ ਸੁੱਤੇ
ਕਦ?
ਮੇਰੇ ਸਿਰ ਪਰ ਨਹੀਂ ਵੱਜੀ ਤੀ।
ਪਹਿਲਾਂ?
ਥੋੜੀ ਪਰ।
ਅੱਛਾ, ਠੋਡੀ ਪਰ ਵੱਜੀ ਦੀ ਜਦ ਹੁਣ।
ਹੂੰ।
ਠੀਕ ਹੈ, ਠੀਕ ਹੈ। ਉੱਧਰ ਰਾਤ ਨੂੰ ਹੁਣ ਵੀ ਦੁਖਦੀ ਹੈ?
ਪਰੀ ਸੁੱਤੇ।
ਨਾ।
ਇਹ ਬ੍ਰਿਤ
ਹਾਂ।
ਪਰੀ ਸੁੱਤੇ।
ਤੇਰੇ ਹੱਥ ਚੁਗਦੇ ਆ।
ਹੱਥ ਥੋੜੇ ਪਾਟੇ ਪਈ ਦੇਖ ਲੈ ਮੇਰੇ, ਕੱਖ ਵੱਢਦੇ ਤੇ ਪਾਪਾ ਗੰਨਾ ਲੈ ਕੇ ਚਲੀ ਜਾਂਦਾ, ਮੈਨੂੰ ਕੱਖ ਕੱਢਾ ਕਰਨਾ ਪੈਂਦਾ ਏ। ਹੋ ਤੂੰ ਆਉਂਦਾ ਨਹੀਂ ਗੱਲ ਕਰਾਉਣ ਵੀ ਗੱਲ ਕੱਖੇ ਵਢਾ ਦੇ, ਪੰਡੇ ਪਾ ਦੇ ਮੇਰੀ।
ਇਹ ਇਹਦੇ ਕੰਮ ਲੈ ਕਰ ਮੜ ਜਾ, ਇਹਦੇ ਕੰਮ ਲੈ ਕਰ। ਹਾਂ, ਕੱਖ ਬਣਾਇਆ ਕਰ ਨਾਲ ਤੂੰ।
ਛੁੱਟੀਆਂ ਦਾ ਫਾਇਦਾ ਤਾਂ ਹੀ ਫਾਇਦਾ ਹੈ।
ਐਡਾ ਬੜਾ ਤਾਂ ਹੋ ਗਿਆ,
ਹੋ ਛੁੱਟੀਆਂ ਤਾਂ ਹੀ ਫਾਇਦਾ ਹੈ।
ਐਡਾ ਬੜਾ ਤੂੰ ਹੋ ਗਿਆ ਨਾਲੇ।
ਜੁੱਤੀਆਂ ਦਾ ਇੱਕ ਫਾਇਦਾ ਹੋਣਾ।
ਹੈ ਕਾਹਦਾ ਹੈ? ਕੀ ਫਾਇਦਾ ਹੋਰ, ਕੀ ਫਾਇਦਾ?
ਮੈਡਮਾਂ ਆਨਲਾਈਨ ਕਲਾਸ ਲਗਾ ਦਿਆ ਹੈ।
ਅੱਛਾ ਅੱਛਾ, ਆਨਲਾਈਨ ਲਗਾਉਣ ਲੱਗ ਗਈਆਂ?
ਹਾਂ।
ਲੱਗ ਗਈਆਂ ਲਾਉਣ?
ਲਾਉਣ ਲੱਗੂਗੀਆਂ।
ਪੰਜ ਚਾਰ ਛੁੱਟੀਆਂ ਵਧੀਆ, ਕਿਤੇ ਆਏ ਥੋੜ੍ਹਾ ਵੀ ਕਰੋਨਾ ਬਣਾਉ ਮਹੀਨੇ ਛੁੱਟੀਆਂ ਰਹਿਣੀਆਂ ਤੁਹਾਨੂੰ। ਪੰਜ ਚਾਰ ਛੁੱਟੀਆਂ ਵਧੀਆ ਥੋੜ੍ਹੀਆਂ। ਠੰਡਾ ਸੂਰਜ ਨਿਕਲਣ ਲੱਗ ਗਿਆ, ਦੇਖ ਲੈ ਹੁਣ। ਜੇ ਸੂਰਜ ਕੱਲ੍ਹ ਨੂੰ ਨਿਕਲਿਆ, ਪਰਸੋਂ ਤੁਹਾਨੂੰ ਕਹਿਣਾ ਸਕੂਲ ਨੂੰ ਆ ਜਾਓ।
ਆ ਗਿਆ ਸੂਰਜ ਵੀ ਆ ਗਿਆ।
ਹੁਣ ਤੁਹਾਨੂੰ ਸੂਰਜ ਚਾਹੀਦਾ ਕਿ ਬੱਦਲ ਚਾਹੀਦਾ, ਇਹ ਦੱਸ ਪਹਿਲਾਂ ਮੈਨੂੰ।
ਕੱਢਤਾ ਕੱਢਤਾ ਸੂਰਜ ਮਲਕੀਤ ਸਿੰਘ ਨੇ ਬਾਈ, ਸੂਰਜ ਕੱਢਤਾ। ਸੇਕ ਸੇਕ ਕੇ ਧੂਆਂ ਹੀ ਧੂਣਾ ਕਰਕੇ ਪੱਤੀ ਪੱਤੀ ਫੂਕਤੀ।
ਸਵੇਰ ਦਾ ਧੂਆ ਹੀ ਧੂਆਂ ਠਾਲਿਆ ਪਿਆ ਮੈਂ ਤਾਂ ਸੂਰਜ ਕੱਢਿਆ ਸਵੇਰ ਦੇ ਨਾਲ ਮੈਂ। ਹਾਂ, ਸਮਝਿਆ?
ਧੱਕੇ ਨਾਲ ਸੂਰਜ ਕੱਢਿਆ ਤਾਂ ਤੈਨੂੰ ਬੁਲਾਇਆ ਬਾਹਰ।
ਤਾਂ ਤੈਨੂੰ ਕਿਹਾ ਵੀ ਸਾਡਾ ਗੁਰਿੰਦਰ ਠਰਦਾ ਅੰਦਰ ਬੈਠਾ, ਵੀ ਸੂਰਜ ਨਿਕਲੂਗਾ ਤਾਂ ਹੀ ਧੂਆਂ ਕਰਿਆ ਵਾ ਸਵੇਰ ਦਾ ਮੈਂ। ਆਹ
ਹੁਣ ਧੂਆਂ ਤਾਂ ਇੱਧਰ ਨੂੰ ਜਾ ਰਿਹਾ ਹੈ।
ਤਾਂ ਹੀ ਇੱਧਰ ਤੇ ਸੂਰਜ ਚੜਦਾ ਸਵੇਰੀਓਂ, ਇੱਧਰ ਛਿਪਦਾ ਏ,
ਉੱਪਰ ਜਾ ਕੇ ਘੁੰਮ ਜਾਂਦਾ ਇਹ ਉੱਪਰ ਜਾ ਕੇ।
ਸਮਝਿਆ? ਹੁਣ ਤੂੰ ਦੱਸ ਵੀ ਤੈਨੂੰ ਧੁੰਦ ਠੀਕ ਦੀ ਕਿ ਸੂਰਜ ਠੀਕ ਆ? ਸਵੇਰ ਸਕੂਲ ਵੀ ਤਾਂ ਜਾਣਾ ਹੈ।
ਮੈਂ ਸਵੇਰੇ
ਛੁੱਟੀਆਂ ਤੇ ਤਾਂ ਹੀ ਖਤਮ ਹੋਣਗੀਆਂ ਥੋੜੀਆਂ, ਜੇ ਠੰਡ ਰਹੀ ਥੋੜੀ ਛੁੱਟੀਆਂ ਹੋਈ ਜਾਣੀਆਂ ਕਹਾਂ ਕਹਾਂ।
ਜੇ ਸੂਰਜ ਆ ਗਿਆ ਬਸ ਸਕੂਲ ਜਾਣਾ ਪੈਣਾ।
ਤੇ ਸੂਰਜ ਚਾਹੀਦਾ ਤੁਹਾਨੂੰ ਕਿ ਬੱਦਲ ਚਾਹੀਦਾ ਹੈ?
ਅਹ, ਠੰਡ ਚਾਹੀਦੀ ਆ।
ਹਾਂ, ਠੰਡ ਚਾਹੀਦੀ
ਹਾਂ, ਤਾਂ ਹੀ ਛੁੱਟੀਆਂ ਹੁੰਦੀਆਂ।
ਲਾ ਤੇਰੇ, ਠੰਡ ਚਾਹੀਦੀ ਹੈ।
ਹਾਂ।
ਵੀ ਪੜ੍ਹਨਾ ਨਹੀਂ ਹੈ, ਪੜ੍ਹਨਾ ਹੀ ਨਹੀਂ ਫਿਰ।
ਸੂਰਜ ਦੇ ਵਧੀਆ ਤਾਂ ਠੰਡ ਠੀਕ ਆ।
ਠੰਡ ਵਧੀਆ ਹੈ।
ਹਾਂ, ਛੁੱਟੀਆਂ ਤਾਂ ਹੋ ਜਾਂਦੀਆਂ।
ਛੁੱਟੀ ਦਾ ਇਹਦਾ 9 ਪਰ ਮੈਂ ਕਿਹਾ ਇਹ ਲੈ ਕਈ ਕੋ ਬੋਲਣਾ ਜੀ।
ਦਾਦੂ।
ਜਿੱਧਰ ਫਿਰ ਸਕੂਲ ਜਾਣਾ ਉੱਧਰ ਰੋੜਾ ਵੀ ਹੈ ਨਾ।
ਇੱਕ ਸਾਈਡ ਤੇ ਅਲੱਗ ਧੂੰਆਂ ਨਿਕਲਦਾ, ਇੱਕ ਸਾਈਡ ਤੇ ਅਲੱਗ।
ਆਹ ਲੱਗ ਨਿਕਲਦਾ, ਉਹ ਲੱਗ ਨਿਕਲਦਾ।
ਹਾਂ।
ਸਮਝ ਕਾਹਦੇ ਨਿਕਲਦਾ?
ਮੈਨੂੰ।
ਮੈਨੂੰ ਨਹੀਂ ਪਤਾ।
ਉਹ ਸੁੱਕਾ ਇੱਧਰ, ਇੱਧਰ ਗਿੱਲਾ ਹੈ, ਇਹ ਗਿੱਲਾ 'ਚ ਧੂੰਆਂ ਨਿਕਲਦਾ ਹੈ, ਉਹ ਥੋੜਾ ਜਿਹਾ ਘੱਟ ਨਿਕਲਦਾ ਧੂੰਆਂ ਜਿੱਧਰ ਅੱਗ ਬਲਦੀ ਹੈ।
ਉਹ ਫੂਕ ਹੋ ਜਾਂਦਾ।
ਹੈ ਬਈ, ਸਮਝਿਆ?
ਤੈਨੂੰ ਇਹੀ ਪਤਾ, ਤੈਨੂੰ ਇਹ ਗੱਲ ਨਹੀਂ ਕਰ, ਤੈਨੂੰ ਸਕੂਲ ਚ ਪੜਾਉਂਦੇ ਕਿਆ ਫਿਰ ਤੈਨੂੰ?
ਤੈਨੂੰ ਇਹ ਨਹੀਂ ਪਤਾ ਹੈਗਾ, ਪੜਾਉਣ ਤਾਂ ਬਹੁਤ ਕੁਛ ਹੈ।
ਸੂਰਜ ਤਾਂ ਇੱਧਰ ਤੇ ਨਿਕਲਿਆ ਹੁਣ।
ਸੂਰਜ ਨਿਕਲਿਆ ਨਹੀਂ ਇੱਧਰ ਤੇ, ਸੂਰਜ ਇੱਥੇ ਤੇ ਚੜ ਕੇ ਇੱਥੇ ਚਲੇ ਗਿਆ ਦਿਨ ਛਿਪਣੇ ਵਾਲਾ ਹੁਣ, ਸਮਝਿਆ?
ਹੈ, ਆਲੇ ਦੁਆਲੇ ਘੁੰਮਦਾ ਹੀ ਰਹਿੰਦਾ ਹੈ।
ਹੋਰ ਹੁਣ ਦੇਖ ਛੋਟੇ ਛੋਟੇ ਕੱਟੂਆਂ ਦਾ ਬੁਰਾ ਹਾਲ ਹੈ,
ਕਟਵਾ ਦੇ ਕਿਤੇ।
ਜਿਹੜੇ ਮੈਸਾਂ ਦੇ ਕੱਟੂ ਆ ਛੋਟੇ ਛੋਟੇ,
ਪਰਦੇ ਤਾਂ ਲਾ ਦੇ ਉਹਨੂੰ।
ਪਰਦੇ ਤੇ ਲਾਏ ਵੇ ਆ, ਫਿਰ ਠੰਡ ਮਾ ਧੁੱਪ ਮੰਗਦੇ, ਹੁਣ ਧੁੱਪ ਮਾ ਕੱਢ ਕੇ ਆਇਆ ਉਹਨਾਂ ਨੂੰ, ਹੁਣ ਵਧੀਆ ਉਹ ਮੈਸਾਂ ਨੂੰ, ਠੀਕ ਨਹੀਂ?
ਹਾਂ।
ਤਾਂ ਹੀ ਤੂੰ ਆਇਆ ਬਾਹਰ ਹੁਣ ਜੇ ਧੁੱਪ ਨਿਕਲੀ ਹੈ, ਤੈਨੂੰ ਨਹੀਂ ਤੂੰ ਆਇਆ ਸਵੇਰ ਤਾਂ।
ਤੂੰ ਵੀ ਤਾਂ ਉਹੀ ਆ, ਤੂੰ ਵੀ ਕੱਟ ਰੂਏ ਆ,
ਹੋ ਹੋ
ਤੂੰ ਮਰੇ ਕਿਹੜਾ, ਤੂੰ ਵੀ ਕੱਟ ਰੂਏ ਆ। ਉਹ ਕਟਰੂ ਕਟਰੂ ਉਹ ਕਟਰੂ,
ਠੀਕ ਨਹੀਂ? ਇਹ ਡੰਗਰ ਹੈ, ਕੱਟੂ ਨਹੀਂ ਹੈਗਾ,
ਉਹ ਵੀ ਤਾਂ ਇੱਕੋ ਚੀਜ਼ ਹੈ।
ਹੈ ਨਾ?
ਛੋਟਾ ਡੰਗਰ ਹੈ, ਛੋਟਾ ਡੰਗਰ।
ਡੰਗਰ ਹੈ ਨਾ, ਕਿਆ ਹੈ ਕਿ ਗੁਰਿੰਦਰ ਹੈ? ਸੋਚਦਾ ਬੈਠਾ ਬੋਲੂਗਾ ਕੋਈ ਕਰਦਾ ਜੀ। ਹਾਂ
ਦਾਦੂ, ਸੂਰਜ ਤਾਂ ਘੁੰਮਦਾ ਤਾਂ ਹੈ ਨਹੀਂ।
ਹਾਂ, ਘੁੰਮਦਾ ਹੀ ਹੈ ਪੁੱਤ, ਘੁੰਮ ਕੇ ਗਿਆ ਇੱਧਰ।
ਤਾਂ ਸੂਰਜ ਘੁੰਮਦਾ, ਧਰਤੀ ਘੁੰਮਦੀ ਆ।
ਧਰਤੀ ਘੁੰਮਦੀ ਕਿ ਸੂਰਜ ਘੁੰਮਦਾ, ਐਂ ਦੱਸ ਪਹਿਲਾਂ ਹੁਣ।
ਧਰਤੀ।
ਧਰਤੀ ਘੁੰਮਦੀ ਹੈ।
ਸੂਰਜ ਕਿੱਥੇ ਆ ਫਿਰ?
ਸੂਰਜ ਇੱਧਰ ਤੇ ਨਿਕਲਦਾ, ਚੰਦ ਇੱਧਰ ਤੇ, ਸੂਰਜ ਇੱਧਰ ਤੇ।
ਕਿੱਧਰ ਨਾ ਵੀ ਸੂਰਜ ਕਾਹਤੇ ਘੁੰਮਦਾ ਇੰਨੀ ਦੂਰ ਤੂੰ?
ਹੈਂ?
ਘੁੰਮਦਾ ਸੂਰਜ ਆ, ਧਰਤੀ ਤੇ ਖੜੀ ਆ। ਤੂੰ ਗਿਆ ਇੱਥੇ ਉੱਤੇ?
ਹੈਂ?
ਹਾਂ
ਧਰਤੀ ਤੇ ਖੜੀ ਉਹ, ਸੂਰਜ ਘੁੰਮ ਰਿਹਾ।
ਕਿਆ ਕਹਿੰਦੀ ਮਾਸਟਰ ਨੇ ਵੀ ਸੂਰਜ ਘੁੰਮਦਾ ਕਿ ਧਰਤੀ ਘੁੰਮਦੀ ਹੈ?
ਮੈਡਮ ਤਾਂ ਬੋਲਦੀ ਆ ਠੰਡ ਘੁੰਮਦੀ ਆ।
ਹੈਂ?
ਠੰਡ ਘੁੰਮਦੀ ਹੈ ਨਾ, ਹਰੇਕ ਸਾਲ ਘੁੰਮ ਜਾਂਦੀ ਬਾਬਰ।
ਮੈਡਮਾਂ ਤਾਂ ਬੋਲਦੀ ਆ ਇਹ ਠੰਡ ਘੁੰਮਦੀ ਆਉਂਦੀ ਆ।
ਠੰਡ ਅਜੇ
ਮੈਡਮਾਂ ਬੋਲਦੀ ਆ।
ਠੰਡ ਘੁੰਮਦੀ, ਠੰਡ ਤੇ ਬਚੋਗੇ।
ਠੰਡ ਦੇ ਵਜੋਂ ਠੰਡ ਤਾਂ ਲੱਗਦੀ ਹੁੰਦੀ ਹੈ ਜਾਂ ਨਾ ਹੱਥਾਂ ਨਲੀ ਚੋ ਕੇ ਇੱਥੇ ਦੀ ਠੋਡੀ ਪਰ।
ਆ ਨਲੀ ਚੋਚੋ, ਆ ਗੰਦਾ, ਆ ਗੰਦਾ ਨਲੀ ਚੋਚੋ।
ਹਾਂ ਆ ਇਹਦੇ ਸੁੱਕੀ ਪਈ ਹੈ, ਸੁੱਕੀ ਸੁੱਕੀ ਪਈ ਹੈ ਨਾ।
ਛੋਟੇ ਹੁੰਦੇ ਬਹੁਤ ਜਲਦੀ ਤੇ ਲਿਬੜੀ ਰਹਿਣ ਤੇ।
ਚੱਲਣੀ ਉਹਦੀ ਫਿਰ ਜਾਂ ਕੱਢ ਦੇ ਦਿੰਦੇ।
ਜਦ ਤੁਸੀਂ ਵੀ ਸੌਂਦੇ, ਜਦ ਤੁਸੀਂ ਵੀ ਜੋਦੇ ਹੁੰਦੇ।
ਸਾਡੇ ਨਹੀਂ ਚੱਲੀ ਯਾਰ, ਸਾਡੇ ਹੀ ਚੱਲੀ ਯਾਰ, ਬਸ ਸਾਡੇ ਹੀ ਚੱਲੀ, ਬਸ ਸਾਡੇ ਹੀ ਚੱਲੀ।
ਚਾਰ ਦਿਨ ਦੀ ਚੱਲੀ ਹੈਗੀ, ਸਾਡੇ ਕਿਤੇ ਚੱਲੀ ਹੈ?
ਆ ਚੱਲੂਗੀ।
ਸਾਡੇ ਨੇ ਚੱਲੀ ਹੋਵੇਗੀ, ਚੱਲੀ ਹੋਣੀ ਸਾਡੇ, ਚੱਲੀ ਹੋਣੀ, ਚੱਲੀ ਹੋਣੀ ਸਾਡੇ, ਚੱਲੀ ਹੋਣੀ, ਚੱਲੂਗੀ।
ਚੱਲਦੀ ਹੁੰਦੀ ਆ, ਚੱਲੂਗੀ, ਚੱਲਦੀ ਹੁੰਦੀ ਆ, ਚੱਲੂਗੀ।
ਹੁਣ ਬੜੇ ਚੱਲੂਗੇ।
ਜੇ ਠੰਡ ਆਊਗੀ ਤਾਂ ਚੱਲੂਗੀ ਉਹ।
ਉਹ ਠੰਡੇ ਠੰਡੇ ਕਿਤੇ ਅੱਗ ਪੈਂਦੀ ਹੁਣ ਗਰਮੀ ਕਿਤੇ ਠੰਡੇ ਆਉਣਾ।
ਠੰਡੇ ਆ
ਚੱਲੀ ਨਹੀਂ ਸਾਡੇ ਤਾਂ, ਤੇਰੇ ਚੱਲਦੀ ਸੀ ਤੇਰੇ, ਮੈਂ ਦੇਖੀ ਸਬੂਤ ਮੇਰੇ ਪਾ ਪੱਕਾ ਪਿਆ।
ਚੱਲਦੀ ਤੇਰੇ
ਮੈਂ ਤਾਂ ਠੰਡੇ ਪਾਣੀ ਨਾਲ ਨਹਾਉਂਦਾ ਏ।
ਤਾਂ ਹੀ ਚੱਲਦੀ ਤੇਰੇ।
ਠੰਡੇ ਨਾਲ ਹੁੰਦਾ। ਹਾਂ,
ਤੂੰ ਤਾਂ ਨਾ ਆਉਂਦਾ ਹੀ ਨਹੀਂਗਾ, ਝੂਠ ਬੰਦਾ।
ਸੱਚੀ ਬੋਲਦਾ, ਠੰਡੇ ਪਾਣੀ ਨਾਲ।
ਦੱਸ ਅੱਜ ਰਾਤ ਦਾ ਤੂੰ ਸੱਚੀ ਦੱਸ ਰਾਤ ਅੱਜ ਆਦੇ ਆਦੇ ਝੂਠ ਝੂਠ ਫੜ ਲਿਆ ਉਹਦੇ ਉਹਦੇ।
ਇਹਦਾ ਇਹਦਾ ਬੰਦਾ ਸਵੇਰੇ ਨਹਾਉਣੇ ਵਾਲਾ ਨਹੀਂ ਹੈਗਾ।
ਇਹ ਝੂਠਾ, ਇਹ ਝੂਠਾ ਬੰਦਾ।
ਜਦ ਸਕੂਲ ਨੂੰ ਜਾਣਾ ਰਾਤ ਨੂੰ ਨਹਾ ਲੈਂਦਾ, ਕਹਿੰਦਾ ਰਾਤ ਨੂੰ ਨਹਾ ਦੋ ਮੈਨੂੰ ਤਾਂ।
ਰਾਤ ਨੂੰ
ਪੈਣ ਲੱਗਿਆ ਨਾ ਕੇ ਫੜ ਰਜਾਈ ਚ।
ਰਾਤ ਨੂੰ ਨਾ ਦੱਸਾਂ ਤਾਂ ਰਾਤ ਨੂੰ ਤਾਂ ਨੂੰ ਦੇਖ ਕੇ ਜ਼ਿਆਦਾ ਠੰਡ ਹੁੰਦੀ ਆ।
ਹੂੰ ਕਿਆ ਠੰਡ ਲੱਗੇ ਨਾ
ਲੱਗੇ
ਲੱਗੇ ਕਹਿੰਦਾ ਲੱਗੇ ਉਲਟ ਉਲਟ ਚੱਲਦਾ ਫਿਰ ਰਜਾਈ ਮੈਂ ਲੂਦਾ।
ਉਹ ਰਾਤ ਨੂੰ ਆ ਫਿਰ ਰਜਾਈ 'ਚ ਵੜ ਕੇ ਪੈ ਜਾਣਾ।
ਰਜਾਈ ਮਾ
ਹੂੰ
ਮੈਨੂੰ ਗਰਮੀ ਲੱਗਦੀ ਆ।
ਗਰਮੀ ਲੱਗਦੀ।
ਮੇਰਾ ਤਾਂ ਉਲਟਾ ਦਿਮਾਗ ਆ ਦੱਸਾਂ, ਦਿਮਾਗ ਲੋਕਾਂ ਦੇ ਇੱਧਰ ਨੂੰ ਹੁੰਦਾ, ਮੇਰਾ ਬੈਕ ਆ।
ਹਾਂ
ਤੇਰਾ ਹੈ ਉਹ ਨਹੀਂ, ਉਹ ਤੇਰਾ ਹੈ ਉਹ ਨਹੀਂ, ਤੇਰਾ ਦਿਮਾਗ ਹੈ ਉਹ ਨਹੀਂ।
ਅੱਛਾ ਤੇਰਾ ਪਿੱਛੇ ਹੈ ਤੇ ਤਾਂ ਹੀਰੋ ਥੋੜਾ ਦਿਮਾਗ
ਪੁੱਠਾ ਪੁੱਠਾ ਤੇ ਕੋਈ ਤੇਰਾ ਹੈ ਉਹ ਨਹੀਂ ਦਿਮਾਗ।
ਸਾਰੇ ਗੱਲਾਂ ਤੂੰ ਪੁੱਠੀਆਂ ਕਰਦਾ।
ਲੋਕਾਂ ਦਾ ਹੁੰਦਾ, ਤੇਰੇ ਹੈ ਨਹੀਂ ਬਾ ਫਰਕ। ਪੁੱਠਾ ਸਿੱਧਾ ਕੁਛ ਨਹੀਂ ਹੁੰਦਾ ਹੈਗਾ।
ਤੁਸੀਂ ਆ ਛੋਟੇ ਹੁੰਦੇ ਤੇ ਤੁਹਾਡੇ ਮਾਤਾ ਗੋਬਰ ਦਿਮਾਗ ਹੁੰਦਾ ਤਾਂ
ਉਹ ਨਹੀਂ, ਉਹ ਨਹੀਂ, ਉਹ ਨਹੀਂ, ਨਹੀਂ।
ਗੋਬਰ।
ਦਿਮਾਗ ਦੀ ਦੋ ਗੱਲਾਂ, ਦਿਮਾਗ 'ਚ ਤਾਂ ਹੁੰਦਾ ਹੀ ਨਹੀਂ ਹੁੰਦਾ। ਦਿਮਾਗ ਪੁੱਠਾ ਸਿੱਧਾ ਕੋਈ ਕੁਛ ਨਹੀਂ ਹੁੰਦਾ ਹੈਗਾ। ਜਾਂ ਤਾਂ ਹੁੰਦਾ ਜਾਂ ਹੈ ਨਹੀਂ, ਤੇਰੇ 'ਚ ਹੈ ਨਹੀਂ,
ਜਾਂ ਤੁਸੀਂ ਹੁੰਦੇ ਤੇ ਮੇਰੇ ਸਾਲ ਦੇ, ਪਰ ਤੁਹਾਡਾ ਵੀ ਤਾਂ ਨਹੀਂ ਹੁੰਦਾ।
ਹਾਂ ਆਏ ਪੁੱਛੀ ਨੂੰ ਪੁੱਛ ਪੁੱਛ ਆਏ।
ਇਹ ਕਿਉਂ ਕਿਉਂ ਕਿਉਂ
ਕਹਿੰਦੇ ਛੋਟਾ ਬੱਚਾ ਹੁੰਦਾ ਛੋਟਾ ਦਿਮਾਗ ਹੁੰਦਾ ਹੈ ਹਨਾ।
ਮੇਰਾ ਬਹੁਤ ਬੜਾ ਹੈ,
ਹੂੰ ਤੇਰਾ ਦਿਮਾਗ ਕੰਮ ਕਰਦਾ।
ਤੇਰਾ ਹੈ ਉਹ ਨਹੀਂ,
ਮੇਰਾ ਧਰਤੀ ਵਾਂਗੜਾ ਹੈ।
ਹੂੰ
ਹੈ ਉਹ ਨਹੀਂ ਤੇਰਾ ਦਿਮਾਗ,
ਪਾਪਾ ਨੂੰ ਪੁੱਛ ਲੈ ਫੋਨ ਕਰਕੇ ਕਿਆ ਕਹਿੰਦਾ ਆਉਂਦਾ
ਉਹਦਾ ਵੀ ਨਹੀਂ ਹੈਗਾ।
ਦੱਦੂ ਤੂੰ ਇਹ ਗੱਲ ਦੱਸ, ਦਿਮਾਗਾਂ ਦੇ ਅੰਦਰ ਲਾਈਨਾਂ ਸੂਈਆਂ ਨਾਲ ਬਣਾਈਆਂ ਜਾਂਦੀਆਂ, ਉਹ ਤਾਂ ਪਹਿਲਾਂ ਵੀ ਬਣੀਆਂ ਹੁੰਦੀਆਂ ਏ।
ਦਿਮਾਗ ਨੂੰ ਤਾਂ ਲਾਈਨਾਂ ਹੁੰਦੀਆਂ ਹੈ ਪਹਿਲਾਂ ਹੀ ਹੁੰਦੀਆਂ ਕੁਦਰਤੀ ਹੁੰਦੀਆਂ ਉਹ।
ਹਾਂ,
ਹਾਂ
ਉਹ ਤੇਰਾ ਦਿਮਾਗ ਹੈ ਨਹੀਂ ਬਾਈ,
ਲਾਈਨਾਂ ਬਣੀ ਹੁੰਦੀ ਦਿਮਾਗ 'ਚ ਨਾ ਉਹ ਨਾੜਾਂ ਹੁੰਦੀਆਂ ਖੂਨ ਦੀਆਂ।
ਹੁੰਦੀਆਂ ਨਾੜਾਂ ਹੁੰਦੀਆਂ ਏ,
ਹੈ ਨਹੀਂ ਦਿਮਾਗ।
ਹਾਂ ਉਹ ਕੁਦਰਤੀ ਬਣੀ ਹੋਈ ਹੁੰਦੀਆਂ ਇਹ।
ਔਰ ਤੇਰੇ ਵੱਲ ਲਾਈਨਾਂ ਹੀ ਦਿਖਦੀਆਂ ਨਹੀਂ ਮੈਨੂੰ।
ਕਿੱਥੇ ਲੈਣਾ ਦੇਖਿਆ ਤੈਂ?
ਤੈਂ ਕਹ ਸਾਨੂੰ ਦਿਮਾਗ ਦਿਖਾਇਆ ਤਾਂ ਥੋੜੀ ਕਿਤਾਬਾਂ ਮੈਂ ਹੈਗਾ।
ਅੱਧੇ ਦਿਮਾਗ ਕਿਤਾਬਾਂ ਮਾ ਨਹੀਂ ਦਿਮਾਗ ਹੈਗਾ,
ਹੂੰ ਹੋਗਾ ਤੇ ਮੈਂ।
ਅੱਧੇ ਕੰਧਾਂ ਮਾ ਦਿਮਾਗ ਬਣਿਆ ਵੀ ਆਏ।
ਉਹ ਕੰਧਾਂ ਪਰ ਲਾਏ ਪੋਸਟਰ ਜੇ ਦਿਮਾਗ ਦਮੂਗ ਤੇ ਲਾਏ ਹੋਣੇ।
ਅੱਛਾ ਓਹੋ ਠੀਕ ਹੈ ਠੀਕ ਹੈ, ਤਾਂ ਹੀ ਮੈਂ ਕਹੀ ਜਾਂਦਾ ਉੱਥੇ ਲਾਏ ਵੇ ਆ ਉਹ ਬਣਾ ਕੇ ਆਹ ਦਿਮਾਗ ਦੇ ਆਹ, ਤਾਂ ਹੀ ਕਹੀ ਜਾਂਦਾ ਕਹਿੰਦਾ ਲੈਣਾ ਤਾਂ ਖੂਨ ਦੀਆਂ ਨਾ ਉਹ ਖੂਨ ਦੀਆਂ ਨਸਾਂ ਹੁੰਦੀਆਂ ਸਾਰੀ ਦਿਮਾਗ ਨਾਲ ਜਾਂਦੀਆਂ ਦਿਲ ਤੇ ਦਿਮਾਗ ਨੂੰ।
ਹਾਂ ਲੈ ਲੈਣਾ ਮੈਂ। ਉਹ ਸ਼ੇਪ ਆ ਉਹਦੀ ਐਦਾਂ ਦੀ ਹੁੰਦੀ ਆ।
ਦੇਖੋ ਸਾਡੀ ਮੈਡਮਾਂ ਤਾਂ ਬੋਲਦੀਆਂ ਏ ਕਿ ਦਿਲ ਮਾ ਛੇਦ ਹੁੰਦਾ ਏ ਔਰ ਲਾਈਨਾਂ ਦਿਮਾਗ ਮਾ ਹੁੰਦੀਆਂ ਨਹੀਂ।
ਹੂੰ
ਦਿਲ ਮਾ ਛੇਦ ਹੁੰਦਾ ਹੈ।
ਮੈਡਮਾਂ ਏਦਾਂ ਬੋਲਦੀਆਂ ਦਿਲ ਮਾ ਛੇਦ। ਜੋ ਦਾਦੂ ਜਦੋਂ ਆਪਾਂ ਨਵਾਂ ਦਿਲ ਖਰੀਦਦੇ ਆ, ਆਪਣਾ ਦਿਲ ਟੁੱਟ ਜਾਂਦਾ ਏ, ਆਪਾਂ ਨਵਾਂ ਦਿਲ ਖਰੀਦਦੇ ਆ, ਟੁੱਟਦਾ ਹੁੰਦਾ ਏ, ਕੋਈ ਚਾਕੂ ਮਾਰ ਦਵੇ ਦਿਲ ਪਰ ਟੁੱਟੂਗਾ ਨਹੀਂ ਉਹ।
ਹੂੰ ਟੁੱਟਦਾ ਕਿਹੜਾ ਦਿਲ ਟੁੱਟਦਾ ਹੀ ਨਹੀਂ ਦਿਲ ਦਾ ਕਿੱਕਾ ਟੁੱਟਦਾ।
ਫਿਰ ਜਦ ਉਹ ਨਵਾਂ ਦਿਲ ਲੈਣ ਜਾਂਦੇ ਆ
ਹਾਂ।
ਹਾਂ
ਤਾਂ ਦਿਲ ਮੈਂ ਏਦਾਂ ਲੋਕੇਟ ਕਿਉਂ ਨਹੀਂ ਲੱਗਿਆ ਵਾ ਜਿੱਕਣੇ ਕੱਪੜੇ ਵਾਲਾ ਲੱਗਦਾ ਹੁੰਦਾ।
ਇਹ ਗੱਲ ਦਾ ਸਾਨੂੰ ਨਹੀਂ ਪਤਾ ਹੁਣ।
ਇਹ ਸਵਾਲ ਔਖੇ ਬਾਈ ਤੇਰੇ।
ਹਾਂ, ਇਹ ਸਵਾਲ ਔਖਾ।
ਇਹ ਤੁਹਾਡੇ ਮੈਂ ਦਿਮਾਗ ਥੋੜੀ ਆ, ਤੁਹਾਡੇ ਮੈਂ ਦਿਮਾਗ ਥੋੜੀ ਆ।
ਹਾਂ, ਸਾਡਾ ਦਿਮਾਗ ਨਹੀਂ ਹੈਗਾ।
ਤੇਰੇ ਮਨ ਨਹੀਂ ਹੈਗਾ
ਤੇਰਾ ਹੈਗਾ, ਤੇਰਾ ਹੈਗਾ।
ਨੋ, ਜਦ ਇਹ ਪਤਾ ਹੀ ਨਹੀਂ ਤਾਂ ਦਿਮਾਗ ਕਿੱਦਾਂ ਤਾਂ ਹੋ ਗਿਆ ਤੁਹਾਡੇ ਦਿਮਾਗ।
ਨਾ। ਦਿਲ ਕਿਤੇ ਟੁੱਟਦਾ ਹੁੰਦਾ?
ਇਹ ਸਵਾਲ ਔਖਾ ਬਾਤ ਤੈਨੂੰ ਤਾਂ ਭਾਈ।
ਚਾਕੂ ਮਾਰਾ ਦਿਲ ਟੁੱਟ ਜਾਂਦਾ, ਫਿਰ ਨਵਾਂ ਦਿਲ ਕਿੱਥੇ ਕਿੱਥੇ ਮਿਲਦਾ ਹੁੰਦਾ?
ਹਾਂ,
ਨਵਾਂ ਕਿੱਥੇ ਮਿਲੂ ਦਿਲ?
ਰੋਪੜ
ਰੋਪੜ ਤੇ ਨਹੀਂ ਮਿਲਦਾ ਇਹ,
ਰੋਪੜ ਕਿੱਥੇ? ਰੋਪੜ ਕਿੱਥੇ ਮਿਲਦਾ?
ਹੈ,
ਰੋਪੜ ਕਿੱਥੇ ਮਿਲੂਗਾ?
ਰੋਪੜ ਮਿਲ ਜੂਗਾ,
ਕਿੱਥੇ ਤੇ ਮਿਲੂਗਾ? ਕਿਹੜੀ ਦੁਕਾਨ ਪਰ ਤੇ ਮਿਲੂਗਾ? ਮਾਲ ਚ ਮਿਲੂਗਾ ਹੈ? ਰਿਲਾਇੰਸ ਮਾਲ ਚ ਮਿਲੂਗਾ,
ਮਾਲ ਚ ਨਹੀਂ ਮਿਲਣਾ, ਕਬਾੜੀ
ਕਿੱਥੇ ਮਿਲੂ?
ਵਿਸ਼ਾਲ ਚ ਮਿਲੂਗਾ ਹੈ?
ਵਾਲੇ ਕੋਲ, ਕਬਾੜੀ ਵਾਲੇ ਕੋਲ।
ਕੁਆੜੀ ਦਾ ਲੋਹਾ ਵੇਚਦੇ, ਦਿੱਲੀ ਵੇਚਦੇ।
ਆ ਦਿਲ ਦਿਲ ਉਹਨਾਂ ਦਾ ਫਿਰ ਪੁਲਿਸ ਵਾਲੇ ਕੋਲ ਮਿਲ ਜੂਗਾ, ਚੋੜਾ ਤੇ।
ਬੋਤਲਾਂ ਤੇ ਵੀ ਨਹੀਂ ਮਿਲਣਾ। ਨਹੀਂ, ਚੋਰਾਂ ਤੇ ਵੀ ਨਹੀਂ ਮਿਲਣਾ।
ਜਿਹੜੇ ਆਪਾਂ ਨੂੰ ਨਾ ਦੱਸਾਂ ਕਿੱਥੇ ਜਾਣਾ ਪਊਗਾ, ਜਿਹੜੇ ਦਿਲਾਂ ਮਾ ਚਾਕੂ ਮਾਰਦੇ ਆ ਉਹਨਾਂ ਕੋਲ ਦਿਲ ਹੋਊਗਾ,
ਚੋਰਾਂ ਇਹ ਪਤਾ ਦੇਖ, ਉਹਦਾ ਸਮਾਨ ਮਿਲ ਜੂਗਾ, ਇਹਦਾ ਸਮਾਨ ਮਿਲ ਜੂਗਾ, ਸਮਝਿਆ? ਰੂਟਾ ਬੀਟਰ ਦਾ, ਫਾਲੇ ਦਾ ਸਮਾਨ ਲੈ ਲਾ, ਬੰਦੇ ਦਾ ਸਮਾਨ ਨਹੀਂ ਮਿਲਦਾ।
ਮਿਲ ਜੂਗਾ।
ਦਿਲ ਨਹੀਂ ਮਿਲਦਾ ਬੰਦੇ ਦਾ, ਸਮਝਿਆ?
ਫਿਰ ਚਾਈਨਾ ਮਾ ਤਾਂ ਲੋਕਾਂ ਦਾ ਦਿਲ ਲੋਕ ਕੱਢ ਕੇ ਨਵਾਂ ਦਿਲ ਲਾ ਦਿੰਦੇ ਆ।
ਚਾਈਨਾ ਚ ਆਪਣੇ ਤਾਂ ਬਾਈ
ਔਰ ਰੋਬੋਟ, ਔਰ ਰੋਬੋਟ,
ਉਹ ਯਾਰ ਦੂਏ ਦੇਖਦਾ ਹੁਣ ਕਿਆ ਕਹਿੰਦਾ ਉਹ।
ਔਰ ਰੋਬੋਟ ਆਪਣੇ ਇਹ ਵਾਲੇ ਢੱਕਣ ਨੂੰ ਖੋਲ ਕੇ ਬੈਟਰੀ ਕਿੱਦਾਂ ਲਾ ਲੈਂਦੇ ਆ?
ਹਾਂ, ਇੱਧਰ ਜਾਂਦਾ ਤਾਂ ਹੋਰੇ ਪਾਸੇ ਵੜ ਕੇ ਜਾ ਕੇ ਹੁਣ ਭਾਈ ਪਤਾ ਨਹੀਂ ਕਿੱਕਣਾ ਲਾਉਂਦੇ ਆ।
ਤੁਹਾਡੇ ਮਾ ਦਿਮਾਗ ਹੈ ਹੀ ਨਹੀਂ,
ਤੇ ਸਾਡੇ ਮੈਂ ਇਹੋ ਨਹੀਂ, ਉਹ ਬੰਦੇ ਮੈਂ ਦਿਮਾਗ ਹੀ ਨਹੀਂ ਲਾਇਆ ਹਨਾ।
ਉਹ ਬੰਦੇ ਮਾ ਦਿਮਾਗ ਹੋਊਗਾ ਹੀ ਨਹੀਂ ਤੇ ਮੂੰਹ ਤੇ ਹੋਰ ਔਖਾ ਸਵਾਲ ਪੁੱਛਣਾ ਉਹਨੇ ਦੇਣਾ ਹੀ ਨਹੀਂ।
ਅੱਛਾ, ਹੂੰ ਹੂੰ ਮਤਲਬ ਤੇਰੇ ਇਹਦਾ ਬਹੁਤ ਲੰਬੀਆਂ ਕਾਟਾਂ ਕੱਢੀ ਫਿਰਦਾ, ਜਿਹੜੇ ਕਾਰਟੂਨ ਦੇਖੀ ਜਾਂਦੇ ਉਹੀ ਕੁਝ ਬੋਲਦੇ ਆ ਇਹ। ਉਹ ਸਤਨਾਮ ਵਾਹਿਗੁਰੂ ਬੋਲੇ ਕਰੋ।
ਉਹ ਕਾਰਟੂਨ ਉਹੀ ਦਿਲ ਜਾ ਕਰਕੇ ਪਤਾ ਨਹੀਂ ਕਾਰਟੂਨ
ਹਾਂ ਹਾਂ
ਦਾਦੂ, ਫਿਰ ਉਹ ਜਿਹੜੀ ਉਹ ਮੋਟਰ ਉੱਪਰ ਉਹ ਜਿਹੜੀ ਹੌਟ ਮੋਟਰ ਆ ਉਹਦੇ ਉੱਪਰ ਜਿਹੜੀ ਪਈ ਆ ਉਹ ਉਗਦੀ ਕਿੱਦਾਂ ਏ?
ਹਾਂ, ਜਿਹੜੀ ਮੋਟਰ ਪਰ ਮੋਟਰ ਕਿਹੜੀ ਪਈ ਆ?
ਕਿਆ ਉਗਦੀ
ਉਹ ਜਿਹੜੀ ਉਹ ਉੱਥੇ ਪਈ ਨਹੀਂ ਹੈਗੀ ਯੈਲੋ ਕਲਰ ਦੀ,
ਕਿਆ ਪਈ ਆ ਉੱਥੇ?
ਖਬਰ ਕਾ ਕਹੀਏ ਦਾ ਬਾਈ ਇਹ।
ਜਿਹੜੀ ਬ੍ਰੈਡ ਬਣ ਕੇ ਪਈ ਆ।
ਇਹਨੂੰ ਪੁੱਛਦੇ ਸਵਾਲ, ਇਹਨੂੰ ਪੁੱਛਦਾ ਸਵਾਲ।
ਇਹਨੂੰ ਪੁੱਛੋ ਸਵਾਲ, ਇਹਦਾ ਮੁੰਡਾ ਪਹਿਲਾਂ ਪੜਦਾ ਉੱਥੇ, ਪੁੱਛ ਇਹਨੂੰ, ਪੁੱਛ ਸ਼ੁਰੂ ਤੋਂ ਪੁੱਛੋ।
ਹਾਂ, ਪੁੱਛ ਇਹਨੂੰ, ਸ਼ੁਰੂ ਤੇ ਪੁੱਛ ਪਹਿਲਾਂ, ਦਿਲ ਤੋੜ ਫਿਰ ਦਿਲ ਜੋੜ। ਚੱਲ ਸ਼ੁਰੂ ਹੋ।
ਹਾਂ, ਪੁੱਛ ਲਾ।
ਦਾਦੂ, ਦਿਲ ਇਹਨੂੰ ਪੁੱਛ ਕਿ ਦਿਲ ਟੁੱਟ ਕੇ ਜੁੜਦਾ ਕਿੱਦਾਂ ਏ?
ਹਾਂ,
ਟੁੱਟਿਆ ਨਹੀਂ ਜੁੜਨਾ ਆਉਂਦਾ ਬਾਈ, ਜੋੜਦੇ ਕੱਕਣਾ ਹੀ ਨਹੀਂ ਪਤਾ ਹੈਗਾ।
ਇਹ ਫਿਰ ਬੋਲਦਾ ਤਾਂ ਹੈਗਾ, ਸਾਰੇ ਉਹ ਦਿਮਾਗ ਹੀ ਨਹੀਂ ਹੈਗਾ।
ਹਾਂ,
ਹੁਣ ਮੈਂ ਦਿਮਾਗ ਹੀ ਨਹੀਂ ਹੈਗਾ ਤੁਹਾਡੇ ਦਾ।
ਕਹਿੰਦਾ ਆਈ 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 ਚੱਕੋ, ਟਕ ਟਕ ਚੱਕੋ, ਨਵਾਂ ਲਾ ਲਓ।
ਕਿੱਕਣਾ ਜੁੜਦਾ ਫਿਰ ਦਿਮਾਗ।
ਲੰਬਾ ਲਾ ਲਓ ਦਿਲ।
ਹਾਂ, ਸਕੀਮ ਹੁੰਦੀ ਫਿਰ ਤਾਂ ਬਹੁਤ ਲੋਟ ਦਾ ਕੰਮ ਵਾ।
ਦੇਖੋ, ਆਪਾਂ ਨੇ ਆਪਣੇ ਦਿਲ ਦਾ ਜਿੱਥੇ ਤੇ ਕੱਟਿਆ ਹੈ ਉਹਨੂੰ ਉੱਥੇ ਤੇ ਲਾ ਦੇਣਾ।
ਹੂੰ
ਫਿਰ ਆਪਾਂ ਨੂੰ ਨਾ
ਹਾਂ
ਹੂੰ
ਬਹੁਤ ਮਿਹਨਤ ਕਰਕੇ ਦੁਬਈ ਜਾਣਾ ਪਊਗਾ।
ਹੂੰ ਅੱਛਾ।
ਉੱਥੇ ਤੇ ਇੱਕ ਦੁਕਾਨ ਮਿਲੂਗੀ ਮਾਲ ਵਾਲੀ।
ਹਾਂ ਹਾਂ, ਮੌਲ।
ਹੂੰ
ਹਾਂ, ਉੱਥੇ ਇੱਕ ਮਾਲ ਮਿਲੂਗਾ, ਉਹਦੇ ਪਰ RED ਲਿਖਿਆ ਹੋਊਗਾ।
ਮਾਲ ਚ ਮਿਲੂਗਾ ਰੈੱਡ
ਹਾਂ,
ਹਾਂ
ਰੈੱਡ
ਉਹ ਲਿਖਿਆ ਹੋਊਗਾ।
ਹਾਂ,
ਉੱਥੇ ਮਿਲੂਗਾ ਰੈੱਡ।
ਉੱਥੇ ਤੇ ਦਿਲ ਮਿਲੂਗਾ।
ਹੂੰ
ਫਿਰ ਲਾ ਲਓ।
ਅੱਛਾ ਜੀ, ਦੁਬਈ ਵੀ ਜਾਉਂਗੇ ਭਾਈ ਫਿਰ,
ਦੁਬਈ ਜਾਣਾ
ਟੁੱਟਿਆ ਵਾਲੇ ਕੇ ਦੁਬਈ ਨੂੰ ਜਾਉਂਗੇ ਯਾਰ,
ਉਰੇ ਰੋਪੜ ਜਾਉਂਦਾ ਉਰੇ।
ਦੁਬਈ ਵੀ ਜਾਣਾ ਪੈਣਾ ਫੇਰ ਹਣਾ।
ਟੁੱਟਿਆ ਵਾਲੇ ਕੇ ਦੁਬਈ ਨੂੰ ਜਾਉਂਗੇ ਕਿੱਕਣਾ ਯਾਰ।
ਉਹ ਫੇਰ ਦੱਸ ਕਿਆ ਬਣੂ ਹੁਣ।
ਐਰੋਪਲੇਨ ਮਾ ਮਜ਼ਾ ਨਹੀਂ ਆਉਂਦਾ ਤਾਂ ਘੋੜੇ ਲੋ, ਇੱਕ ਮਿੰਟ ਮਾ ਪਹੁੰਚੋ।
ਹੂੰ ਇਹ ਲੈ ਬਾ ਫੇਰ ਤਾਂ ਦਿਲ ਪੈ ਗਿਆ।
ਫੇਰ ਪੈ ਜਾਣਾ ਛੇਤੀ, ਫੇਰ ਪੈ ਲਿਆ।
ਘੋੜੇ ਦਾ ਕੱਢ ਕੇ ਪਾਉਣਾ ਪੈਣਾ, ਘੋੜੇ ਦਾ ਕੱਢ ਕੇ ਪਾ ਲਵੇ ਯਾਰ,
ਘੋੜਾ, ਉਹ ਘੋੜੇ ਮਾ ਦਿਲ ਕਿੱਧਰ ਤੇ ਹੋ ਗਿਆ?
ਹੋਰ ਕਿਆ ਹੁੰਦਾ ਯਾਰ।
ਇੱਕ ਨਾ ਹੋਰ ਧੋਖਾ ਹੋ ਗਿਆ ਅੱਜ ਹੁਣ।
ਹਾਂ ਹਾਂ
ਤੇ ਅੱਗੇ ਸਹਿਜੋ ਦਾ ਇਹ ਆੜੀ ਤਾਂ ਉਹ ਹੁਣ ਦੂਆ ਬਣ ਗਿਆ, ਉਹ ਪੰਚ ਸਾਹਿਬ ਬਣ ਗਏ ਧੋਨੀ।
ਹਾਂ, ਪੰਚ ਸਾਹਿਬ ਉਹਨੇ ਚੈਨਲ ਵੀ ਬਣਾ ਲਿਆ ਹਲਿਆ,
ਫਿਰ ਉਹਨੇ ਨਵਾਂ ਆੜੀ ਬਣਾ ਲਿਆ।
ਇਹਨੇ ਵੀ ਬਣਾ ਲਿਆ ਚੈਨਲ।
ਤੇ ਤੈਂ ਵੀ ਬਣਾ ਲਿਆ।
ਹਾਂ ਹਾਂ, ਕਿਤੇ ਘੱਟ ਹੈ ਇਹ।
ਕਿਹੜਾ? ਉਹ ਬੱਲੇ, ਵੈਰੀ ਗੁੱਡ।
ਕਿਹੜਾ ਬਣਾਇਆ ਦੱਸ ਸਹੀ ਤਾਂ
ਦੱਸਤਾ ਸਹੀ ਤਾਂ ਹੀ ਸਬਸਕ੍ਰਾਈਬਰ।
ਗੁਰਿੰਦਰ ਮਹਾਲ ਬਲੌਗ,
ਕਿਹੜਾ ਕਿਹੜਾ?
ਗੁਰਿੰਦਰ ਮਹਾਲ ਬਲੌਗ।
ਅੱਛਾ
ਤਾਂ ਦੇਖਣ ਵਾਲੇ ਨੇ ਬਣਾਈ ਫਿਰਦਾ ਕੱਲਾ ਵੀਡੀਓ ਇੱਕ ਦੇਖਿਓ ਸਹੀ ਤੂੰ ਦੱਸ।
ਹਾਂ
ਤੇਰੇ ਫੋਨ 'ਚ।
ਮੇਰਾ ਜਿਹੜੀ ਦੂਏ ਘਰ ਆ ਜਾ ਬਹੁਤ ਬੰਦੇ ਲਾਈ ਨਾਲ ਕੱਲਾ ਹੀ ਚੱਕੀ ਫਿਰਦਾ
ਚੱਲ ਲਿਆਈ ਮੈਨੂੰ ਵੀਡੀਓ ਤੇ ਪਾਈ ਆਪਾਂ ਫਿਰ।
ਠੀਕ ਆ ਫਿਰ ਆਪਣਾ ਉਹ ਚ ਬਣਾ ਬਣਾ ਕੇ
ਦਾਦੀ ਦਾ ਫੋਨ ਏਦਾਂ ਹੱਥ ਮਾ ਫੜ ਕੇ।
ਯਾਰ, ਬਣਾ ਕੇ ਇਹਨਾਂ ਨੂੰ ਵੇਚਤਾ ਆਵੇ ਪਾ ਦੇ ਕਰ,
ਸਾਰਾ ਕਮਾਤਾ। ਇਹ ਮੇਰੀ ਦਾਦੀ ਬੈਠੀ ਹੈ ਜੀ। ਹੈ ਹਾਂ,
ਆ ਨਹੀਂ, ਬੁੜੀ ਬੈਠੀ ਐ।
ਦਾਦੀ ਦਾ ਪੜਦਾਦੀ ਆ ਉਹ, ਫੇਰ ਵੱਧ ਚੱਲੂਗਾ।
ਫਿਰ ਤਾਂ ਵੱਧ ਚੱਲੂਗਾ, ਫਿਰ ਵੱਧ ਚੱਲੂਗਾ।
ਆਹ ਸਾਡੀਆਂ ਭੈਂਸਾਂ ਖੜੀਆਂ ਜੀ, ਆਹ ਸਾਡੀ ਮਸ਼ੀਨ ਹੈ, ਆਹ ਭੋਲੀ ਦੀਆਂ ਪਾਥੀਆਂ ਏ।
ਹੂੰ ਹੂੰ
5-4 ਮਿੰਟ ਦੀ ਬਣਾਈ ਫਿਰਦਾ।
ਜਦ ਹੋਰ ਘੁਮਾ ਲੈਂਦਾ ਨਾ ਆਪਣੇ,
ਆ ਦੋ ਸਾਡੇ ਕੋਲ ਟਰੈਕਟਰ ਹੈ ਜੀ।
ਹੂੰ ਹੂੰ ਮੁੱਕਣੀ ਨਹੀਂ ਕੋਈ।
ਇਹ ਸਾਡਾ ਪਹਿਲਾ ਟਰੈਕਟਰ ਹੈ, ਫਿਰ ਅਸੀਂ ਦੂਆ ਦੇ ਕੇ ਫਿਰ ਆ ਨਵਾਂ ਲਿਆ ਜੀ ਅਰਜਨ ਬਾਈ ਅਰਜਨ।
ਹੂੰ
ਜਦ ਆਪਾਂ ਉਹ ਤਿੰਨਾਂ ਟਰੈਕਟਰਾਂ ਨੂੰ ਵੇਚ ਦੇਣੀ, ਆਪਣੇ ਕੋਲ ਚਾਰ ਟਰੈਕਟਰ ਹੋ ਜਾਣੇ ਨੇ।
ਬੱਲਾ ਤੇਰੇ, ਪੜ ਲੈ ਪੜ, ਪੜ ਲਾ ਪੜ।
ਫੋਨ ਕਰਿਆ ਤਾਂ ਕਾਕੇ
ਬਸ ਦੇਖਦਾ ਬਾਈ ਖੰਡਾ
ਮੈਂ ਕਿਹਾ ਸੇਕ ਲਾ। ਸਵੇਰ ਦੀ ਅਸੀਂ ਇੱਕ ਗਰਾ ਫੂਕਤਾ ਏਡਾ,
ਸੇਕ ਲਓ ਬਾਈ, ਨਿਕਲ ਗਈ ਧੁੱਪਾਂ ਹੁਣ ਤਾਂ ਮੜਾ ਜਿਹਾ ਹੋਇਆ ਕੰਮ।
ਤਾਂ ਹੀ ਤਾਂ ਨਿਕਲੀ ਐ।
ਇਹ ਉਹ ਗੱਡੀ ਆ ਸੂਰਜ ਦੇ ਹੀ ਫੇਰਤੀ ਨੇ,
ਅਸੀਂ ਉਹ ਕੱਢੀ ਆ ਤੰਗੜੀ ਰੱਖੀ ਵੀ, ਤੰਗੜੀ ਨਾ ਭਰ ਕੇ ਲਿਆ ਕੇ ਸੁੱਟ ਦਿੰਦੇ ਆ।
ਇੱਥੇ ਤੇ ਧੁੰਦ ਉੜੀ, ਇੱਥੇ ਤੇ ਧੁੰਦ ਉੜੀ ਆ।
ਸੂਰਜ ਦੀ ਇਹੀ ਫੇਰਤੀ ਰੱਖ ਕੇ ਕੱਦਾ ਚੱਲਦਾ
ਹੂੰ
ਤੂੰ ਇੱਥੋਂ ਆ ਇੱਧਰ ਨੂੰ।
ਬਾਲਣ ਨਹੀਂ ਕਿੱਡੀ ਕਿੱਡਾ ਬਣ ਗਿਆ। ਅੱਜ ਅੱਜ ਦਾ ਹੀ ਹੈ ਨਾਲ ਇਹ।
ਦਾਦੂ ਦੱਸ ਕਿ ਬੱਦਲ ਕਿੱਦਾਂ ਨਿਕਲਦੇ ਆ?
ਉਹ ਹੋ ਗਿਆ ਖਾਲੀ ਨਹੀਂ?
ਪਤਾ ਨਹੀਂ ਯਾਰ ਹੋ ਗਿਆ ਕਿ ਨਹੀਂ ਹੋ ਗਿਆ ਹੋਣਾ।
ਦਾਦੂ, ਇੱਕ ਸਵਾਲ ਪੁੱਛਣਾ।
ਹਾਂ
ਆਏ ਕਹਿੰਦੇ 25 ਟਨ। ਹਾਂ ਦੱਸ ਸਵਾਲ।
ਕਿਆ ਕਹਿੰਦਾ ਉਹ?
ਦਾਦੂ, ਇੱਕ ਸਵਾਲ ਪੁੱਛਣਾ, ਬਹੁਤ ਸੌਖਾ ਹੈ। ਬੱਦਲ ਆਂਦੇ ਕਿੱਦਾਂ ਏ?
ਬੱਦਲ ਕਿੱਦਾਂ ਆਉਂਦੇ ਆ? ਭਾਫ ਉੱਠਦੀ ਹੈ ਤਾਂ ਬੱਦਲ ਬਣਦਾ।
ਉਹ ਤੈਨੂੰ ਕਿਹਨੇ ਬੋਲਿਆ?
ਅਸੀਂ ਵੀ ਪੜ੍ਹੇ ਆ ਮਾੜੇ ਮੋਟੇ।
ਮਾੜੇ ਮੋਟੇ ਪੜੇ ਤਾਂ ਹੈਗੇ, ਤੁਹਾਡੇ ਕੋਲ ਦਿਮਾਗ ਨਹੀਂ ਹੈਗਾ।
ਤੂੰ ਦੱਸ ਕਿਵੇਂ ਬਣਦੇ ਫਿਰ? ਤੂੰ ਦੱਸ, ਤੂੰ ਦੱਸ, ਤੂੰ ਦੱਸ ਕਿਵੇਂ ਬਣਦੇ? ਪੁੱਛ ਪੁੱਛ।
ਤੂੰ ਦੱਸ ਕਿੱਕਣਾ ਬਣਦੇ ਆ?
ਹੈਂ?
ਤੂੰ ਦੱਸ ਦੇ ਕਿੱਕਣਾ ਬਣਦੇ ਆ?
ਜਿੱਥੇ ਦੀ ਫੈਕਟਰੀ ਹੁੰਦੀ ਆ,
ਹੂੰ।
ਹੈ
ਜਿੱਥੇ ਫੈਕਟਰੀ ਹੁੰਦੀ ਆ,
ਹਾਂ।
ਫੈਕਟਰੀ ਵਾਲਾ ਲਿਆਉਣੇ ਪੈਸੇ ਵਾਲੇ ਬੱਦਲ ਜਾ ਕੇ।
ਤੂੰ ਆ ਕਹਿੰਦਾ ਤੂੰ
ਨਹੀਂ ਨਹੀਂ, ਫੈਕਟਰੀ ਦੇ ਧੂਏ ਨਾਲ ਬਣਦੇ ਆ।
ਆ ਦਵੇ ਤਾਂ ਬੱਦਲੇ ਬਣਾਉਣ ਲੱਗੇ ਬੰਦੇ ਆ ਦੇ ਆ ਬੱਦਲੇ ਜਾਂਦੇ ਆ।
ਇਹਨਾਂ ਨੇ ਮੀਂਹ ਪਵਾ ਦੇਣਾ ਜਿਹੜੇ ਸਾਨੂੰ ਇੱਕ ਗਰਾ ਹੋਰ ਫੂਕਤਾ।
ਜਿਹੜੀ ਫੈਕਟਰੀ ਆ ਦਾਦੂ, ਜਿਹੜੀ ਫੈਕਟਰੀ ਹੁੰਦੀ ਨਾ, ਉਹਦੇ ਮੈਂ ਇੱਕ ਬਹੁਤ ਬਹੁਤ ਮਹਿੰਗਾ ਆਟਾ ਮਿਲਦਾ ਹੈ।
ਉੱਚੀ।
ਹੂੰ
ਅੱਛਾ
ਉਹਨੂੰ ਇੱਕ ਮਸ਼ੀਨ ਮਾ ਪਾਉਣਾ ਹੁੰਦਾ ਹੈ।
ਹੂੰ
ਹੂੰ
ਉਹ ਮਸ਼ੀਨ ਮਾ ਤੇ ਜਾ ਜਾ ਕੇ ਉੱਪਰ ਤੇ ਬੱਦਲ ਬਣਦੇ ਆ।
ਹੂੰ
ਹੂੰ।
ਅੱਛਾ, ਐਂ ਕਰ ਹਾਣੀ ਮੈਡ ਦਾ ਨੰਬਰ ਦੇ ਪਹਿਲਾਂ ਮੈਨੂੰ, ਗੱਲ ਕਰੀਏ ਮਾੜਾ ਵੀ ਆਟਾ ਹੀ ਦਵਾ ਮਾੜੇ ਆ,
ਹੂੰ।
ਕਿਲੋ ਕੁ ਆਟਾ ਲੈ ਕੇ ਹੀ ਮੜ ਜਾਂਦਾ ਹੈ।
ਹਾਂ
ਤੂੰ ਸਕੂਲ ਗਿਆ ਤੂੰ ਆ ਥਾਂ ਤਾਂ ਸਾਲੇ ਸਾਰੇ ਦਿਨ ਦਾ ਰਾਤ ਸਕੂਲ ਚ ਜਾਈ ਤੂੰ ਤਾਂ, ਜਿਹੜੇ ਹਿਸਾਬ ਨਾਲ ਤੇਰੀ ਨੌਲੇਜ ਆ, ਤੂੰ ਛੁੱਟੀ ਤੇ ਕੰਮ ਲੱਗਾ।
ਉਹ ਐਂ ਕਿ ਆਟਾ ਜੇਬ 'ਚ ਨਾ ਰੱਖੇ ਵੀ ਮੀਂਹ ਪੈ ਗਿਆ ਛੁੱਟੀ ਹੋ ਜਾਇਆ ਕਰੇ ਰੋਜ਼।
ਦਾਦੂ, ਦਾਦੂ, ਇਹ ਤਵੀਆਂ ਕਿੱਦਾਂ ਬਣਦੀ ਹੈ?
ਹਾਂ,
ਲੈ ਬਰਾਊਨ ਕੁੜੀ ਨੂੰ
ਹੁਣ ਤਵੀਆਂ ਤਾਂ ਮੈਨੂੰ
ਚਲੋ
ਪੁੱਛ ਗਿਆ ਭਾਈ, ਇਹ ਤਾਂ
ਨਹੀਂ ਪਤਾ ਕਿੱਕਣਾ ਬਣਦੀਆਂ ਬਾਈ।
ਹੁਣ ਸਾਡੇ ਹੱਥ ਖੜੇ ਬਾਈ, ਚੰਗਾ।
ਹੁਣ ਨਹੀਂ ਸਾਡੇ ਤੇਰੇ ਜਵਾਬ ਦੇ ਹੁਣ ਸਾਤੇ,
ਲੰਬਾ ਪੀਣਾ ਪਾ ਲਿਆ ਇਹਨੇ।
ਤੁਹਾਡੇ ਮਨ ਮਾਖ ਨਹੀਂ ਹੈ।
ਤੂੰ ਆਪੇ ਬਣਾਏਗਾ ਕੈਮਰਾ ਚੱਕ ਕੇ।
ਨਾ ਦਿਮਾਗ ਨਹੀਂ
ਉਹ ਗੱਲ ਆਈ ਵੀ ਦਿਮਾਗ ਅਨੂ ਐਂ ਕਹਿੰਦਾ ਦਿਮਾਗ ਨਹੀਂ ਹੈਗਾ।
ਹਰੇਕ ਹੀ ਗੱਲ 'ਚ ਹੈ।
ਚਲੋ ਦੱਸੋ, ਲੋਹਾ ਕਿੱਦਾਂ ਬਣਦਾ ਹੈ?
ਲੈ ਸੁਣ ਲਾ ਭਾਈ,
ਕਿੱਦਾਂ ਬਣਦਾ ਦੱਸ ਨਹੀਂ,
ਤੂੰ ਦੱਸ, ਤੇਰੇ ਤੇ ਸਵਾਲ ਪੁੱਛਿਆ ਮੈਂ।
ਜੇ ਉਹਨੇ ਪੁੱਛ ਲਿਆ ਫੇਰ ਤੈਨੂੰ ਇੱਕ ਜਵਾਬ ਨਹੀਂ ਆਉਣਾ ਹੈਗਾ।
ਤੂੰ ਦੱਸ ਦੇ ਕਿੱਕਣਾ ਬਣਦਾ, ਸਾਨੂੰ ਤਾਂ ਪਤਾ ਨਹੀਂ
ਤਾਂ
ਕਿਆ
ਲੋਹਾ ਕਿੱਕਣਾ ਬਣਦਾ।
ਮੈਂ ਪੁੱਛਾਂ।
ਲੋਹਾ ਏਦਾਂ ਬਣਦਾ ਹੈ?
ਐਂ ਦੱਸ ਵੀ ਧਰਤੀ ਉੱਤੇ ਗਿਰਦਾ ਕਿ ਸਮਾਨ ਥੱਲੇ ਤੇ ਨਿਕਲਦਾ ਲੋਹਾ, ਉੱਪਰ ਤੇ ਗਿਰਦਾ?
ਤੁਹਾਨੂੰ ਪਤਾ ਨਹੀਂ ਹੈਗਾ।
ਹਾਂ
ਇੱਕ ਆਈਵੀਨ ਫੋਟਿੰਗ ਦਾ ਇੱਕ ਲੋਹੇ ਦਾ ਟੈਪ ਦਾ ਹੁੰਦਾ ਏ।
ਹਾਂ।
ਹਾਂ
ਹੂੰ
ਉਹਨੂੰ ਪਿਘਲਾ ਕੇ ਆਪਾਂ
ਹੂੰ
ਹਾਂ
ਲੋਹੇ ਦੇ ਕਲਰ ਦਾ ਕੁਝ ਬਣਦਾ ਏ।
ਹੂੰ।
ਹਾਂ
ਫਿਰ ਆਪਾਂ ਨੂੰ ਕੈਂਚੀ ਜਾਂ ਕੁਝ ਵੀ ਲੈ ਸਕਦੇ ਆ, ਉਹਨੂੰ ਮਿੱਟੀ ਮਾ ਦੱਬਣਾ ਏ, ਰੇਤ ਮਾ ਵੀ ਦੱਬ ਸਕਦੇ ਆ।
ਹਾਂ
ਫਿਰ ਆਪਾਂ ਨੂੰ ਨਾ ਉਹ ਵਾਲੇ ਲਿਕੁਇਡ ਨੂੰ ਅੰਦਰ ਪਾਉਣਾ ਹੁੰਦਾ ਏ।
ਹਾਂ। ਹੂੰ
ਫਿਰ ਸਾਰੇ ਕਿਤੇ ਜਦੋਂ ਫੈਲ ਗਿਆ, 2 ਮਿੰਟ ਸੁੱਕਣ ਵਾਸਤੇ ਰੱਖ ਦੇਣਾ।
ਹੂੰ
ਜਾਂ ਸੁੱਕ ਗਿਆ ਤਾਂ ਆਪਾਂ ਨੂੰ ਕੱਢ ਲੈਣਾ ਹਥੌੜੇ ਨਾਲ, ਬਣ ਗਿਆ ਉਹ ਲੋਹਾ।
ਹੂੰ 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 ਹੂੰ। ਅੱਛਾ ਜੀ,
ਨਹੀਂ ਹੈ ਇਹ ਤਾਂ ਗੱਲ, ਇਹਨਾਂ ਨੌਲੇਜ ਵਾਲੀ ਗੱਲ ਹੈਗੀ ਮੁੰਡੇ ਕੋਲ, ਐਸੀ ਗੱਲ ਹੈ ਗੱਲ ਵਾ।
ਪੂਰੀ ਦੇਖਦਾ ਏ ਵੀ ਕਿੱਕਣਾ ਕਿਆ ਬਣਨਾ, ਕਿੱਕਣਾ ਕਿਆ ਬਣਨਾ।
ਲੋ ਬਾਈ, ਤੁਸੀਂ ਬਣਾ ਲਿਓ ਹੈ, ਠੀਕ ਹੈ। ਹੁਣ
ਹਾਂ
ਇਹੀ ਕੋ ਦੇਖਦੇ ਆ ਜਦੋਂ ਛੁੱਟੀ ਆਉਂਦੀ
ਬਸ ਵੀਡੀਓ ਕਰਦੇ ਬੰਦ।
ਐਂ ਕਰ ਫਿਰ ਟਰਾਲਾ ਧਰ ਲੈ ਇੱਕ ਨਵਾਂ,
ਹੈ। ਹਾਂ ਹੂੰ।
ਹਾਂ, ਪਹਿਲਾਂ ਲੋਹਾ ਬਣਾ ਟਰਾਈ ਜਾਊਗਾ ਉਈਓ ਅੱਜ ਐਨੀ ਢੇਰ ਲਾਇਆ ਸੀ ਤੂੰ ਜਿੱਦਾਂ ਲੋਹਾ ਬਣਾ ਹੁੰਦਾ।
ਤੈਨੂੰ ਪਤਾ ਤਾਂ ਹੈਗਾ ਲੋਹਾ ਕਿੱਕਣਾ ਬਣਨਾ, ਟਰਾਲਾ ਬਣਾ ਇੱਕ।
ਤੁਸੀਂ ਦੱਸੋ, ਸੂਰਜ ਕਿੱਦਾਂ ਬਣਦਾ?
ਲੈ ਉਹ ਯਾਰ ਬੱਸ ਕਰ, ਤੇ ਤਾਂ ਸਾਰੀ ਦੁਨੀਆ ਹੀ ਪੁੱਠੀ ਸਿੱਧੀ ਕਰ ਦੇਣੀ।
ਇਹ ਪਹਿਲੀ ਐ ਤਾਂ ਕਹਿੰਦਾ ਮੇਰਾ ਦਿਮਾਗ ਪੁੱਠਾ ਏ, ਉਹਨੇ ਸਾਬਤ ਕਰਦਾ ਰਹੇ ਪੁੱਠਾ ਹੀ ਦਿਮਾਗ ਦੇਣਾ ਬਾਈ।
ਨੋ ਪੁੱਠਾ ਹੀ ਦਿਮਾਗ ਆ ਤੇਰਾ।
ਇਹ ਸੂਰਜ ਵੀ ਸਾਬਤ ਕਰਦੇ ਵੀ ਇੱਕਣਾ ਬਣਦਾ ਹੁਣ।
ਹਾਂ ਲੈ।
ਚੰਗਾ ਬਾਈ, ਸਤਿ ਸ੍ਰੀ ਅਕਾਲ।